ਕਿੰਨਾ ਪੜ੍ਹੇ ਪੁੜ੍ਹੇ ਹੋ?
ਪੜ੍ਹੇ ਪੁੜੇ ਵੀ ਕਿੱਥੇ ਜਾਂ ਕਿੱਥੇ ਦੀਆਂ ਪੜ੍ਹਾਈਆਂ, ਜਾਂ ਤਾਂ ਜੰਮੀ ਜਾਂਦੇ ਤੇ ਊਂ।
ਉਮਰ ਕਿੰਨੀ ਹੋ ਗਈ ਬਾਈ?
ਮਾ ਉਮਰ ਤਾਂ ਥੋੜ੍ਹੀ ਜਿਹੀ ਉਹ 95 ਮਾ ਗਈ ਵੀ ਆ।
ਜੇ 95 ਗਈ ਆ, ਜੇ ਕਹਿੰਦੇ ਉਮਰ ਥੋੜੀ ਆ।
ਹਾਂ ਜੀ ਹਾਂ।
ਥੋੜੀ ਬੀਬੀ ਹੈਗੀ ਹੁਣ?
ਬੀਬੀ ਮਾਰ ਲਈ, ਮੈਂ ਰਹਿਣਾ ਹਜੇ। ਮੁੰਡੇ ਕਹਿੰਦੇ ਹੋਰ ਲਿਆਉਣ ਨੂੰ। ਚੱਲ ਹੁਣ ਕੀ ਅੱਖਾਂ ਦਾ ਦਿਖਦਾ ਨਹੀਂ ਹੈਗਾ, ਜਿਹੀ ਜਿਹੀ ਹੋਊਗੀ।
ਚਿੱਠੀ ਵਾਲਾ ਜ਼ਮਾਨਾ ਵਧੀਆ ਲੱਗਦਾ ਸੀ ਜਾਂ ਮੋਬਾਈਲ ਵਾਲਾ ਵਧੀਆ?
ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਚੱਲਿਆ। ਇਹ ਗੱਲ ਆ ਵੀ।
ਉਹ ਵੀ ਗਾਣੇ ਗੁਣੇ ਕਿਹੜੇ ਸੁਣਦੇ ਹੁੰਦੇ ਸੀ ਉਦੋਂ?
ਆਪਾਂ ਨੂੰ ਤਾਂ ਇੱਕ ਰਾਜਾ ਜਾਨੀ ਦਾ ਗਾਣਾ ਬੜਾ, ABC ਛੋੜੋ ਦਿਲ ਸੇ ਦਿਲ, ਇਹੋ ਜਿਹੇ ਗਾਣੇ ਵਧੀਆ ਲੱਗਦੇ।
ਤੁਹਾਡੇ ਸਾਰਿਆਂ 'ਚ ਵਿਆਹ ਪਹਿਲਾਂ ਕਿਹਦਾ ਹੋਇਆ ਸੀ?
ਵਿਆਹ ਵਾਲਾ ਨਹੀਂ ਟਾਈਮ ਹੁਣ ਯਾਦ ਹੈ।
ਵਿਆਹ ਵਾਲਾ ਟਾਈਮ ਤਾਂ ਬੰਦੇ ਨੂੰ ਯਾਦ ਰਹਿੰਦਾ।
ਕਾਹਨੂੰ ਯਾਦ ਰਹਿੰਦਾ ਜੀ, ਉਹ ਕਬੀਲਦਾਰੀ ਮੱਤ ਮਾਰ ਦਿੰਦੀ ਹੈ।
ਹਾਂ, ਇਹ ਵੀ ਲੰਗੜਾ ਤੇ ਮੈਂ ਵੀ ਲੰਗੜਾ ਹੀ ਹੈ। ਇਹੀ ਆਸੇ ਮੋਲ ਨਹੀਂ ਹੁਣ ਤਾਂ ਭੱਜਿਆ ਵੀ ਜਾਂਦਾ ਗਾ, ਤੁਰਿਆ ਵੀ ਜਾਂਦਾ ਗਾ।
ਤੇ ਤੁਸੀਂ ਭੱਜ ਭੁੱਜ ਲੈਂਦੇ?
ਮਾੜਾ ਮੋਟਾ ਕਰੀਂਦਾ ਜੀ ਭੱਜਾ ਭੱਜੀ ਤਾਂ।
ਹੁਣ ਕਿੰਨੇ ਕੱਢੂੰਗਾ, 50 ਕੱਢ ਦੂੰਗਾ।
ਉਹ ਕਹਿੰਦੇ ਮੈਂ ਬੈਠ ਕੇ ਕੱਢ ਦਿੰਦਾ, ਪਰ ਤੁਸੀਂ ਭੱਜਣਾ। ਆ ਦੇਖ ਇੱਕ, ਚਲੋ ਐ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀ, ਤੁਸੀਂ ਦੇਖ ਰਹੇ ਹੋ PTC news. ਤੁਹਾਡਾ ਮਨਪਸੰਦ ਜੋ Sath ਲੈ ਕੇ ਹਾਜ਼ਰ ਹਾਂ। ਆਦਿ Sath ਪਿੰਡ Bagrian ਵਿਖੇ। ਇਹ ਪਿੰਡ ਫਤਿਹਗੜ੍ਹ ਸਾਹਿਬ ਦਾ ਪਿੰਡ ਆ, ਆਖਰੀ ਪਿੰਡ ਆ। ਇਹ ਤੋਂ ਬਾਅਦ ਪਟਿਆਲੇ ਦਾ ਹੱਦ ਸ਼ੁਰੂ ਹੋ ਜਾਂਦੀ ਆ। ਉਰੇ ਬਜ਼ੁਰਗ ਬੈਠੇ ਨੇ, ਬਾਬੇ ਬੈਠੇ ਆ, ਵੀਰ ਬੈਠੇ ਆ, ਬੀਬੀਆਂ ਬੈਠੀ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਆਓ ਚੱਲੀਏ। ਬਾਈ ਕੀ ਨਾਮ ਹੈ ਜੀ?
ਲੈਣਾ ਰਾਮ ਆ ਜੀ।
ਅੱਛਾ ਜੀ, ਤੁਸੀਂ ਬਾਈ ਕੀ ਕਰਦੇ ਰਹੇ ਜੀ?
ਹਾਂ, ਬਸ ਆਹੀ ਖੇਤੀਬਾੜੀ ਦਾ ਮਿਹਨਤ, ਦਿਹਾੜੀ ਜੋਤੇ ਆਹ ਕਰਦੇ ਰਹੇ ਹਾਂ ਜੀ।
ਠੀਕ ਹੈ ਜੀ। ਜੀ। ਉਮਰ ਕਿੰਨੀ ਹੋ ਗਈ ਬਾਈ?
ਮਾ ਉਮਰ ਤਾਂ ਥੋੜ੍ਹੀ ਜਿਹੀ ਉਹ
ਥੋੜੀ ਥੋੜੀ ਜਿਹੀ ਤਾਂ ਨਹੀਂ ਲੱਗਦੀ।
ਬਸ 95 ਮਾ ਗਈ ਵੀ ਆ।
ਜੇ 95 ਗਈ ਆ, ਜੇ ਕਹਿੰਦੇ ਉਮਰ ਥੋੜੀ ਆ।
ਹਾਂ ਜੀ ਹਾਂ।
ਕਿੰਨੀ ਚਾਹੀਦੀ ਉਮਰ?
ਬਸ ਉਹ ਤਾਂ ਚੱਲ ਹਾਲ ਮੈਨੂੰ ਹੈ ਮੈਦ। ਹਾਂਜੀ, ਹਾਲ ਤੱਕ ਗੋਡਾ ਨਹੀਂ ਦੁਖਦਾ, ਕੋਈ ਲੱਤ ਨਹੀਂ ਦੁਖਦੀ।
ਸਹੀ ਗੱਲ ਹੈ,
ਹਾਂਜੀ, ਕੋਈ ਖੰਘ ਨਹੀਂ, ਕੋਈ ਜ਼ੁਕਾਮ ਨਹੀਂ।
ਬਿਲਕੁਲ ਬਿਲਕੁਲ ਠੀਕ ਹੈ।
ਥੋੜ੍ਹੀ ਜਿਹੀ ਨਿਗਾਹ ਦਾ ਹੈ।
ਨਹੀਂ ਗਾ, ਚਲੋ ਇਹ ਤਾਂ ਮਾੜੀ ਮੋਟੀ ਹੋਣੀ ਚਾਹੀਦੀ ਆ।
ਹਾਂ ਜੀ ਹਾਂ, ਉਹ ਠੀਕ ਠਾਕ ਹੈ ਹਾਂ।
ਠੀਕ ਹੈ ਜੀ। ਹੋਰ ਕੋਈ ਬਾਈ ਫਿਰ ਇਹ ਜਿਹੜਾ ਇੰਨਾ ਤੁਸੀਂ ਅਜੇ ਵੀ ਫਿੱਟ ਪਏ ਹੋ, ਸਿਹਤ ਪੂਰੀ ਕਾਇਮ ਆ, ਇਹਦਾ ਸਾਨੂੰ ਵੀ ਰਾਜ ਦੱਸ ਦਿਓ ਕੋਈ। ਸਾਡੇ ਤਾਂ ਹੁਣੇ ਗੋਡੇ ਗੋਡੇ ਦੁਖਣ ਲੱਗ ਗਏ ਆ। ਸਾਡੇ ਦਰਸ਼ਕ ਜੇ ਬਹੁਤ ਦਰਸ਼ਕ ਨੇ ਜਿਨ੍ਹਾਂ ਦੇ ਗੋਡੇ ਗੋਡੇ ਦੁਖਦੇ ਨੇ ਜਵਾਨੀ ਦੇ ਵਿੱਚ ਹੀ ਆ ਕੇ।
ਉਹ ਭਾਈ ਹੁਣ ਨਾ, ਇਹ ਗੱਲ ਠੀਕ ਹੈ ਜੀ, ਹੁਣ ਜ਼ਮਾਨਾ ਹੀ ਐਸਾ ਆ ਗਿਆ।
ਇਹ ਥੋੜ੍ਹਾ ਜ਼ਮਾਨਾ ਐਸਾ, ਤੁਸੀਂ ਵੀ ਦੱਸੋ ਨਾ ਕੋਈ ਖੁਰਾਕ ਖਰੂਕ, ਕਿਹੜੀਆਂ ਖੁਰਾਕਾਂ ਖਾਧੀਆਂ ਨੇ ਵੀ 95 ਸਾਲ ਦੀ ਉਮਰ ਹੋ ਗਈ ਹਜੇ।
ਅਸੀਂ ਤਾਂ ਛੋਲੇ ਖਾਂਦੇ ਰਹੇ ਹਾਂ, ਲੱਸੀਆਂ ਪੀਂਦੇ ਰਹੇ ਹਾਂ।
ਹਾਂ ਜੀ।
ਹਾਂਜੀ, ਚੰਗੀਆਂ ਦਾਲਾਂ ਖਾਣੀਆਂ ਬਿਨਾਂ ਸਪਰੇਆਂ ਤੇ, ਹੁਣ ਤਾਂ ਜ਼ਹਿਰ ਖਾ ਰਹੇ ਹਾਂ, ਗੋਡੇ ਤਾਂ ਹੀ ਆਉਣਗੇ।
ਜੀ ਜੀ, ਬਿਲਕੁਲ।
ਹਾਂਜੀ,
ਕਿੰਨਾ ਪੜ੍ਹੇ ਪੁੜ੍ਹੇ ਹੋ?
ਪੜ੍ਹੇ ਪੁੜੇ ਵੀ ਕਿੱਥੇ ਜਾਂ ਕਿੱਥੇ ਦੀਆਂ ਪੜ੍ਹਾਈਆਂ, ਜਾਂ ਤਾਂ ਜੰਮੀ ਜਾਂਦੇ ਤੇ ਊਂ। ਹਾਂ ਹਾਂ।
ਠੀਕ। ਤੁਸੀਂ ਕਿੰਨੇ ਭੈਣ ਭਰਾ ਸੀਗੇ?
ਉਹ ਬਥੇਰੇ ਤੇ ਜਦ ਹੁਣ
ਅੱਛਾ, ਗਿਣਤੀ ਭੁੱਲ ਗਈ।
ਹਾਂ, ਗਿਣਤੀ ਭੁੱਲ ਗਈ ਜੀ।
ਭੈਣ ਭਰਾਵਾਂ ਦੀ?
ਹਾਂ ਜੀ ਹਾਂ।
ਅੱਛਾ।
ਹਾਂ ਜੀ।
ਠੀਕ ਹੈ ਜੀ।
ਹਾਂ ਜੀ।
ਬਈ ਤੁਹਾਨੂੰ ਆਪਣੇ ਵਿਆਹ ਯਾਦ ਆ?
ਹਾਂ, ਵਿਆਹ ਤਾਂ ਆਦਾ ਜੀ।
ਅੱਛਾ ਜੀ।
ਇਹ 47 ਹੋਇਆ ਜਾਂ ਹੱਲੇ ਪਏ ਨਾ।
ਠੀਕ ਹੈ ਜੀ।
ਹਾਂ।
ਵਿਆਹ ਕਿੱਧਰ, ਇੱਧਰ ਹੀ ਹੋਏ ਸੀਗੇ ਜਾਂ ਪਾਕਿਸਤਾਨ?
ਲਾ ਪਾਕਿਸਤਾਨ ਉਰੀ ਦੇ ਆ, ਉਰੀ ਦੇ।
ਠੀਕ ਹੈ। ਬੀਬੀ ਹੈਗੀ ਹੁਣ?
ਬੀਬੀ ਮਾਰ ਲਈ, ਮੈਂ ਰਹਿਣਾ ਹਜੇ।
ਠੀਕ ਹੈ ਜੀ।
ਮੁੰਡੇ ਕਹਿੰਦੇ ਨੇ ਹੋਰ ਲਿਆਉਣ ਨੂੰ।
ਅੱਛਾ।
ਹਾਂ ਜੀ।
ਫਿਰ ਹੈਗਾ ਪਲਾਨ ਲਿਆ ਕੇ ਆਉਣ ਦਾ?
ਹਾਂ, ਬਿਲਕੁਲ ਜੀ, ਸਹੀ ਹੈ।
ਅੱਛਾ, ਫਿਰ ਕਦੋਂ ਜਾਣਾ ਬਰਾਤ?
ਹਾਂਜੀ।
ਕਦੋਂ ਜਾਣਾ ਬਰਾਤ?
ਜਲ ਜਾਣਗੇ ਜਦ ਵਗ ਜਾਂਗੇ।
ਅੱਛਾ, ਅੱਛਾ। ਨਹੀਂ ਫਿਰ ਬਾਬਾ ਆਪ ਨਹੀਂ ਦੇਖੀ ਦੁੱਖੀ?
ਹੈਂ?
ਆਪ ਹੀ ਦੇਖ ਲਓ, ਦੁਖ ਲਓ।
ਉਹ ਚੱਲ ਹੁਣ ਕੇ ਅੱਖਾਂ ਦਾ ਦਿਖਦਾ ਨਹੀਂ ਹੈਗਾ, ਜਿਹੀ ਜਿਹੀ ਹੋਊਗੀ।
ਅਜੇ ਯਾਨੀ ਕਿ ਆਸ ਛੱਡੀ ਨਹੀਂ?
ਨਾ ਜੀ।
ਅੱਛਾ, 95 ਸਾਲ ਦੀ ਉਮਰ ਹੋ ਗਈ, ਆਸ ਛੱਡੀ ਨਹੀਂ ਹੈ।
ਹਾਂ ਜੀ ਹਾਂ।
ਅਜੇ ਬੀਬੀ ਇੱਕ ਹੋਰ ਲੈ ਕੇ ਆਉਣੀ ਆਪਾਂ।
ਹਾਂ ਜੀ ਹਾਂ, ਚੰਗਾ ਜੀ।
ਨਹੀਂ ਫਿਰ ਪਿੰਡ ਵਾਲੇ ਨੂੰ ਕਹੋ ਕਿ ਇਹਨੂੰ ਕਿ ਲੱਭ ਕੇ ਦੋ।
ਮੈਂ ਤਾਂ ਬਥੇਰਾ ਕਹਿੰਦਾ, ਕਹਿੰਦਾ ਤੈਨੂੰ ਅੱਖਾਂ ਦਾ ਦਿਖਦਾ ਨਹੀਂ।
ਅੱਛਾ, ਫਿਰ ਕੀ ਆ?
ਹਾਂਜੀ।
ਤਾਂ ਕੋਈ ਨਾ, ਕਿ ਅੰਨਿਆਂ ਦਾ ਵੀ ਵਿਆਹ ਹੋ ਜਾਂਦਾ ਕਿ ਬੰਦਾ ਫਿਰ ਮਾੜਾ ਮੋਟਾ ਹੈਂ?
ਨਹੀਂ, ਮੰਜੇ ਪਰੇ ਬੈਠਣਾ। ਮੰਜੇ ਪਰੇ ਬੈਠਣਾ, ਚੱਲ ਪ੍ਰਸ਼ਾਦਾ ਤਾਂ ਮਿਲੀ ਜਾਊ।
ਸਹੀ ਗੱਲ ਹੈ।
ਕੱਪੜੇ ਧੋਏ ਮਿਲਣਗੇ।
ਹਾਂ।
ਤੇ ਫਿਰ ਆਪਾਂ ਇੱਧਰ ਹੋਰ ਪਾਸੇ ਚੱਲਦੇ ਆਂ, ਇੱਧਰ ਯੂਪੀ ਯੂਪੀ ਵੱਲ ਲੈ ਕੇ ਆਈਏ।
ਆਪਾਂ ਨੂੰ ਤਾਂ ਚਾਹੀਦੀ ਹੈ ਜੀ, ਜਿੱਥੋਂ ਮਰਜ਼ੀ ਲਿਆ ਦਿਓ।
ਹੈ ਜੀ।
ਬਾਬੇ ਦਾ ਜਮਾਈ ਆ ਗਿਆ।
ਜਵਾਈ ਵੀ ਆ ਗਿਆ ਹੈ ਜੀ ਫਿਰ ਤੁਹਾਡਾ?
ਹਾਂ ਜੀ ਹਾਂ।
ਠੀਕ।
ਦੇਖ ਦਿਖਾਈ ਤਾਂ ਕਰਨੀ ਹੈ ਪਹਿਲਾਂ ਜੀ।
ਔਰ ਇਹ ਦੇਖ ਦੀਂਦਾ ਤਾਂ ਹੈ ਨਹੀਂ ਬਾਬਾ, ਦੇਖ ਦਿਖਾਈ ਕਰਕੇ ਕੀ ਕਰਨਾ ਇਹਦਾ?
ਚੱਲ ਹੋਰ ਥੋੜੇ ਵਰਗੇ ਧਮਾਤੇ ਜਾਣਗੇ ਦੋ ਨਾਲ।
ਠੀਕ ਆ। ਤੇ ਫਿਰ ਬਾਬਾ ਉਦੋਂ ਕਿਹੜੀ ਪੱਗ ਬੰਨੀ ਸੀ ਵਿਆਹ ਤੇ?
ਹੈਂ?
ਉਦੋਂ ਪੱਗ ਕਿਹੜੀ ਬੰਨੀ ਸੀ?
ਉਹ ਪੱਗਾਂ ਦਾ ਜਦ ਕਈ ਲਿਜਾਂਦੇ ਤੇ ਜੀ।
ਕਿਹੜਾ ਰੰਗ ਸੀ?
ਹਾਂਜੀ।
ਕਿਹੜਾ ਰੰਗ ਸੀ?
ਉਹ ਰੰਗ ਤਾਂ ਹੁਣ
ਨਹੀਂ, ਉਦੋਂ ਤਾਂ ਦੀਂਦਾ ਸੀ ਨਾ ਉਹ ਤਾਂ।
ਉਹ ਤਾਂ ਦਿਖਦਾ ਤਾਂ।
ਆ ਫਿਰ ਰੰਗ ਤਾਂ ਦੱਸ ਦਿਓ ਨਾ।
ਉਹ ਰੰਗ ਤਾਂ ਤੋਤੇ ਫਰਾ ਤਾ।
ਅੱਛਾ, ਹੁਣ ਕਿਹੜੀ ਬੰਨਣੀ ਆ?
ਹੈਂ?
ਹੁਣ ਕਿਹੜੀ ਬੰਨਣੀ ਜਦੋਂ ਲੈ
ਹੁਣ ਵੀ ਤੋਤੇ ਫਰੀ ਵਾ ਮੇਰੇ ਤੇ ਜੱਦੀ ਉਹ।
ਨਹੀਂ, ਇਹ ਤਾਂ ਚਲੋ ਰੰਗ ਤੋਤੇ ਫਰੀ ਦਾ ਨਹੀਂ ਰਿਹਾ, ਹੁਣ ਫਰੋਜੀ ਹੋ ਗਿਆ। ਫਰੋਜੀ ਵੀ ਨਹੀਂ ਹੋਇਆ ਤਾਂ।
ਜਿਹੜੀ ਹੁਣ ਜ਼ਮਾਨੇ ਦੀ ਹੁਣ ਬੰਨ ਲਾਂਗੇ।
ਨਹੀਂ, ਹੁਣ ਕਿਹੜੇ ਰੰਗ ਦੀ ਬੰਨਣੀ ਹੈ ਦੱਸੋ ਫਿਰ।
ਉਹ ਹੁਣ ਤਾਂ ਪਰਨਾ ਬੰਨ ਕੇ ਤੁਰ ਪੈਂਦੇ ਨੇ ਜੀ।
ਅੱਛਾ।
ਹਾਂ।
ਉਹ ਲੈ ਕੇ ਆਉਣੀ ਬੀਬੀ, ਚਾਹੇ ਪਰਨਾ ਬਣਾ ਲਓ। ਠੀਕ ਹੈ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਜੀ?
ਨਰਿੰਦਰ ਸਿੰਘ।
ਬਾਈ ਤੁਸੀਂ ਕੀ ਕਰਦੇ ਜੀ?
ਖੇਤੀਬਾੜੀ।
ਕਿੱਦਾਂ ਰਹੀ ਜ਼ਿੰਦਗੀ ਬਾਈ?
ਵਧੀਆ ਰਹੀ, ਆਪਣੇ ਟਾਈਮ ਦੇ ਹਿਸਾਬ ਨਾਲ ਵਧੀਆ ਹੋਈ।
ਠੀਕ ਹੈ, ਦੱਸੋ ਫਿਰ ਜੇ ਗੱਲਬਾਤ ਕੋਈ ਪੁਰਾਣੀ ਗੱਲਾਂ ਬਾਤਾਂ ਸਾਡੇ ਨਾਲ।
ਗੱਲਬਾਤ ਕੀ, ਕਮਾਈਆਂ ਕਰ ਲੀਆਂ, ਮਿਹਨਤਾਂ ਕਰੀਆਂ ਨੇ।
ਜੀ।
ਆਪਾਂ ਗੱਲਾਂ ਬਾਤਾਂ ਕਰਨ ਦਾ ਟਾਈਮ ਹੀ ਨਹੀਂ ਤਾਂ।
ਠੀਕ।
ਸਾਰੇ ਦਿਨ ਖੇਤ 'ਚ ਆਪਣਾ ਕੰਮ ਕਰੀ ਜਾਣਾ, ਹੋਰ ਕੀ, ਕੰਬਾਈਨਾਂ ਚਲਾਈਆਂ, ਸਾਰਾ ਕੁਛ ਬਣਾਇਆ, ਠੀਕ ਹੈ ਨਾ।
ਜੀ। ਬਾਈ, ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਤੁਹਾਨੂੰ ਕੀ ਫਰਕ ਲੱਗਦਾ?
ਪਹਿਲਾਂ ਵਾਲੀ ਖੇਤੀ ਤਾਂ ਬਈ ਮਿਹਨਤ ਕਰਦੇ ਸੀਗੇ।
ਠੀਕ ਹੈ ਜੀ।
ਬਜ਼ੁਰਗ ਹੁੰਦੇ ਸੀਗੇ, ਗੁਡਾਈਆਂ ਕਰਦੇ ਸੀਗੇ।
ਜੀ।
ਅਤੇ ਹੁਣ ਤਾਂ ਕੰਪਿਊਟਰ ਖੇਤੀ ਹੋ ਗਈ, ਹੁਣ ਤਾਂ ਰਿਹਾ ਹੀ ਨਹੀਂ ਕੁਛ।
ਬਿਲਕੁਲ ਜੀ।
ਟਰੈਕਟਰ ਵੇ ਹਲ ਵਾਹੁੰਦੇ ਸੀ ਅਤੇ ਆਪਣਾ ਖੂਹ ਚਲਾਉਂਦੇ ਸੀ, ਮੱਕੀਆਂ ਗੁੱਡਦੇ ਸੀ, ਕਣਕਾਂ ਗੁੱਡਦੇ ਸੀ, ਆਪ ਗੁੱਡੀਆਂ ਸੀ।
ਜੀ। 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 ਠੀਕ ਹੈ ਜੀ।
ਚਲੋ ਇੰਨਾ ਕੁਛ ਕਹਿੰਦੇ ਹੋਏ।
ਬਾਈ, ਪੜ੍ਹੇ ਪੁੜੇ ਕਿੰਨਾ ਬਾਈ?
ਪੜ੍ਹੇ ਬਾਈ 8 ਕੁ ਪੜ੍ਹੇ ਸੀ, ਇਕੱਲੇ ਸੀਗੇ, ਬਜ਼ੁਰਗ ਨੇ ਪੜ੍ਹਨ ਨਹੀਂ ਦਿੱਤਾ ਅਤੇ ਫਿਰ ਖੇਤੀ 'ਚ ਲੱਗ ਗਏ ਜੀ।
ਅੱਛਾ। ਠੀਕ ਹੈ ਜੀ। ਜ਼ਿੰਦਗੀ ਵਧੀਆ ਹੈ, ਸੰਤੁਸ਼ਟੀ ਹੈ?
ਵਧੀਆ ਵਧੀਆ, ਹੁਣ ਜ਼ਿੰਦਗੀ ਵਧੀਆ ਜੀ। ਸਾਡੇ ਪਿੰਡੇ ਨਹੀਂ ਲੋਟ ਆਉਂਦਾ, ਠੀਕ ਹੈ ਨਾ।
ਅੱਛਾ ਜੀ।
ਹੋਰ ਅਸੀਂ ਕਿਸੇ ਦੇ ਕੀ ਸਵਾਰ ਦਾਂਗੇ ਜਦ ਸਾਡਾ ਆਪਣਾ ਪਿੰਡੇ ਨਹੀਂ ਠੀਕ।
ਤੁਹਾਡੇ ਪਿੰਡ ਨੂੰ ਕੀ ਹੋਇਆ?
ਕੋਈ ਹੋਇਆ ਕਿ ਸਰਪੰਚੀ ਪਿੱਛੇ ਹੀ।
ਅੱਛਾ ਜੀ।
ਲੈ ਦੱਸੋ, ਮੁੰਡਾ ਸਰਪੰਚ ਬਣਾਇਆ, ਉਹਦੇ ਪਿੱਛੇ ਹੀ ਪੈ ਗਏ।
ਹਾਂਜੀ।
ਲੈ ਜਦੋਂ ਮੈਂਬਰ ਬਣ ਗਏ ਉਹਦਾ ਸਾਥ ਦਿਓ, ਹੋਰ ਕੀ ਕਰਨਾ ਹੈ।
ਅੱਛਾ ਜੀ। ਬਿਲਕੁਲ ਜੀ, ਇਹ ਤਾਂ ਹੈ।
ਮੈਂਬਰ ਘੱਟ ਗਿਆ ਇੱਕ, ਹੁਣ ਤੈਨੂੰ ਪਤਾ ਕੰਮ ਸਰਕਾਰ ਹੀ ਚਲਾ ਰਹੀ ਹੈ।
ਬਿਲਕੁਲ।
ਬਸ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਬਾਈ, ਤੁਹਾਡਾ ਕੀ ਨਾਮ ਹੈ ਜੀ?
ਧਰਮ ਸਿੰਘ ਹੈ ਜੀ।
ਅੱਛਾ ਜੀ। ਬਾਈ, ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਕਰ ਰਹੇ ਹਾਂ ਜੀ।
ਖੇਤੀਬਾੜੀ ਕਰਦੇ ਹੋ?
ਹਾਂਜੀ।
ਠੀਕ ਹੈ ਜੀ। ਬਾਈ, ਤੁਸੀਂ ਕਿੰਨਾ ਪੜ੍ਹੇ ਪੁੜੇ ਹੋ?
8 ਪੜ੍ਹੇ ਹਾਂ ਜੀ।
8 ਪੜ੍ਹੇ ਹੋ ਜੀ।
ਹਾਂਜੀ।
ਤੁਹਾਡਾ ਬਾਈ ਬਚਪਨ ਦਾ ਸਾਥੀ ਕਿਹੜਾ ਇਹਨਾਂ 'ਚ?
ਇਹ ਸਾਰੇ ਸਾਥੀ ਨੇ ਜੀ ਆਪਣੇ ਜਿੰਨੇ ਵੀ ਬੈਠੇ ਨੇ ਜੀ। ਇਹ ਕਲਾਸ ਫੈਲੋ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਫਿਰ ਬਾਈ, ਤੁਸੀਂ ਦੱਸੋ ਕਲਾਸ ਫੈਲੋ ਦੀ ਗੱਲਬਾਤ ਕੋਈ ਪੁਰਾਣੀ, ਕਿਵੇਂ ਕਿਵੇਂ ਸ਼ਰਾਰਤਾਂ ਸ਼ਰੂਰਤਾਂ ਕਰਦੇ ਜਾਂ ਕਿਵੇਂ ਪੜ੍ਹਾਈ ਪੜੂਈ ਕਿਵੇਂ ਸੀ?
ਬਸ ਜੀ। ਜਦ ਤੱਕ ਟਾਈਮ ਚੰਗੇ ਹੋਏ ਕਿਹੜਾ ਸ਼ਰਾਰਤ ਕਰਦੇ ਸੀਗੇ ਜੀ ਆਪਣੀ ਜੀ।
ਤੇ ਉਦੋਂ ਤਾਂ ਬਹੁਤ ਕਰਦੇ ਹੁੰਦੇ ਸੀ।
ਹਾਂਜੀ, ਨਹੀਂ ਘੱਟੇ ਕਰਦੇ ਹੁੰਦੇ ਸੀ, ਸ਼ਰਾਰਤ ਕਿਹੜੀ ਹੁੰਦੀ ਸੀਗੀ। ਹਾਂ, ਸਕੂਲ ਜਾਣਾ ਜੀ ਆਪਣਾ, ਸਕੂਲ ਤੋਂ ਘਰ ਆ ਜਾਣਾ ਜੀ ਆਪਣਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਹੋਰ ਫਿਰ ਤੁਹਾਡੇ ਤੇ ਸਭ ਤੋਂ ਰੌਣਕੀ ਕਿਹੜਾ ਹੁੰਦਾ ਜੀ ਬੰਦਾ?
ਰੌਣਕੀ ਦਾ ਜੀ ਆਪਣਾ ਉਹ ਬਾਈ ਸਾਹਿਬ ਬੈਠੇ ਨੇ ਜੀ ਆਪਣੇ, ਆਹ ਲਾਭ ਸਿੰਘ, ਇਹ ਬਹੁਤ ਰੌਣਕੀ ਹੈ ਜੀ ਆਪਣੇ ਗੱਲਾਂ ਬਾਤਾਂ ਨੂੰ ਲਵਾਉਂਦਾ ਘੰਟਾ ਦੋ ਘੰਟੇ ਜਾਂਦੇ ਆਉਂਦੇ ਨੂੰ, ਜਾਂ ਇਹਦੀ ਮੋਟਰ ਰਸਤੇ 'ਚ ਹੀ ਆ ਉਰੇ, ਜਾਂ ਜਾਂਦੇ ਆ ਇਹਦੇ ਕੋਲ ਖੜ੍ਹ ਜਾਂਦੇ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਅੱਛਾ ਜੀ, ਜਦ ਆਉਂਦੇ ਹਾਂ ਇਹਦੇ ਕੋਲ ਖੜ੍ਹ ਜਾਂਦੇ ਹਾਂ ਜੀ, ਘੰਟਾ ਗੱਲਾਂ ਬਾਤਾਂ ਮਾਰ ਕੇ ਜਾਂਦੇ ਜੀ।
ਠੀਕ ਹੈ ਜੀ।
ਇੱਕ ਸਾਡਾ ਉਹ ਭਾਈ ਬੈਠਾ ਸੀਸ ਜੀ।
ਠੀਕ ਹੈ। ਅੱਛਾ ਜੀ।
ਹਾਂਜੀ, ਇਹ ਵੀ ਇਹਦਾ ਸਕਾ ਭਾਈ ਹੈ ਜੀ। ਇਹ ਵੀ ਕਦੇ ਮੋਟਰ ਦੇ ਨੱਕੇ ਟੁੱਕੇ ਲਾਉਂਦਾ, ਪੁੱਛ ਲੈਂਦੇ ਹਾਂ ਪਾਣੀ ਲਾ ਰਿਹਾ ਭਾਈ, ਕਦੋਂ ਲਾ ਰਿਹਾ ਪਾਣੀ ਬਾਈ, ਇਹ ਬੱਦਲਬਾਈ ਆ ਹੋ ਰਹੀ ਹੈ ਜੀ ਆਪਣੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਸ ਇਸ ਤਰ੍ਹਾਂ ਜੀ ਆਪਣਾ ਟਾਈਮ ਪਾਸ ਕਰ ਲੈਂਦੇ ਜੀ ਖੜ੍ਹ ਕੇ ਉੱਥੇ ਜੀ।
ਠੀਕ ਹੈ ਜੀ।
ਆਹ ਮੜੀਆ ਕੋਲ ਮੋਟਰ ਹੈ ਜੀ ਇਹਨਾਂ ਦੀ, ਜਾਂਦੇ ਉੱਥੇ ਖੜ੍ਹ ਜਾਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਕੋਈ ਆਪਣੇ ਸਿਰ ਦੀ ਖੜ੍ਹਦੇ ਨਹੀਂ ਇਹਦੇ ਪਾਸੇ ਜੀ।
ਠੀਕ ਹੈ ਬਈ।
ਹਾਂਜੀ।
ਸਭ ਤੋਂ ਵੱਧ ਜਿਹੜਾ ਰੌਣਕੀ ਦਾ ਤੁਹਾਨੂੰ ਪਤਾ ਲੱਗ ਗਿਆ ਇਹ ਆ, ਸਭ ਤੋਂ ਵੱਧ ਕਿਹੜੇ ਬੰਦੇ ਤੁਸੀਂ ਤਵਾ ਤੁਵਾ ਜਿਵੇਂ ਆਪਾਂ ਲਾ ਲੈਂਦੇ ਹਾਂ ਨਾ ਟੀਚਰ ਮਖੌਲ, ਸਭ ਤੋਂ ਵੱਧ ਕਿਹੜੇ ਬੰਦੇ ਨਾਲ ਕਰਦੇ ਹੋ?
ਇਹ ਲੰਬੜਦਾਰਾਂ ਵਾਲੇ ਕਰਦੇ ਜੀ ਬਹੁਤ ਅਸੀਂ। ਹਾਂਜੀ, ਇਹੀ ਕਲਾਸ ਫੈਲੋ ਹੋਈ ਆਪਣਾ, ਹੋਰ ਨਾਲ ਨਹੀਂ ਕਿਸੇ ਨੇ।
ਅੱਛਾ, ਕਿਵੇਂ ਕਰਦੇ ਹੋ ਦੱਸੋ ਸਾਨੂੰ, ਇੱਕ ਅੱਧੀ ਕਰਕੇ ਦਿਖਾਓ ਸਾਨੂੰ, ਇੱਕ ਅੱਧੀ ਕਰਕੇ ਦਿਖਾਓ ਤੁਸੀਂ।
ਬਸ ਹੈ ਜੀ। ਨਹੀਂ ਨਹੀਂ, ਰੌਣਕ ਕਰਨਾ ਕੀ ਹੈ ਜੀ, ਕਹਿੰਦੇ ਵੀ ਕਦੇ ਜਾਂਦੇ ਹਾਂ ਜੀ ਇਹਦੇ ਕੋਲ, ਇਹ ਕਹਿੰਦੇ ਭੱਜ ਲਓ ਜੀ, ਆ ਭੱਜ ਲੰਬੜਦਾਰ ਆ ਕਿ ਇਹ ਵੀ ਲੰਗੜਾ ਤੇ ਮੈਂ ਵੀ ਲੰਗੜਾ ਹੀ ਹੈ।
ਨਹੀਂ ਆਏ ਨਹੀਂ, ਆਏ ਨਹੀਂ ਯਾਰ। ਹਾਂਜੀ। ਅੱਛਾ ਜੀ।
ਇਹਨੂੰ ਕਹਿੰਦੇ ਲੰਬੜਦਾਰ ਆ ਭੱਜ ਮੇਰੇ ਨਾਲ ਆ ਜਾ।
ਅੱਛਾ ਜੀ।
ਹੁਣ ਵੀ ਕਰਕੇ ਹਟੇ ਹਾਂ ਜੀ ਅਸੀਂ ਵੀ ਇਹ ਕਹਿੰਦਾ ਲੱਡੂ ਪਏ ਨੇ ਜੀ ਆਪਣੇ ਮਾਲ, ਲੱਡੂ ਉਹ ਖਾਊਗਾ ਜਿਹੜਾ ਪਿੰਡ ਹੱਥ ਲਾ ਕੇ ਆਊਗਾ ਪਹਿਲਾਂ, ਜਿਹੜਾ ਹੱਥ ਨਹੀਂ ਲਾਊਗਾ ਉਹਨੂੰ ਲੱਡੂ ਵੀ ਨਹੀਂ ਮਿਲਣਾ ਹੈਗਾ।
ਅੱਛਾ। ਠੀਕ ਹੈ। ਨਹੀਂ ਫਿਰ ਜੇ ਹੁਣ ਭਜਾਈਏ ਫਿਰ ਤੁਹਾਨੂੰ?
ਹੈ ਜੀ, ਭੱਜਣਾ ਉਹ ਤੁਰਿਆ ਵੀ ਜਾਂਦਾ ਸੀ ਭੱਜੇ, ਇਹੀ ਆਸੇ ਮੋਲ ਨਹੀਂ ਹੁਣ ਤਾਂ ਭੱਜਿਆ ਵੀ ਜਾਂਦਾ ਹੈਗਾ, ਤੁਰਿਆ ਵੀ ਜਾਂਦਾ ਹੈਗਾ ਤੁਰਨ।
ਹੁਣ ਭਜਾਈ ਨਹੀਂ ਫਿਰ ਚਲੋ ਤੁਹਾਡੀ ਮਾੜੀ ਮੋਟੀ ਰੇਸ ਤਾਂ ਲਵਾਈ ਆ ਨਾ, ਹੈ ਕਿ ਨਹੀਂ ਬਾਈ ਜੀ?
ਚਾਹੀਦੀ ਆ ਥੋੜੀ ਜਿਹੀ।
ਹਾਂਜੀ, ਥੋੜੀ ਜਿਹੀ
ਠੀਕ ਹੈ ਜੀ।
ਇਹ ਸਾਰੇ
ਚਾਹੀਦੀ ਹੈ ਨਾ,
ਚਾਹੀਦੀ ਆ।
ਹੀ।
ਹਾਂ।
ਤੁਹਾਡੇ ਸਾਰਿਆਂ ਦੀ ਲਵਾਉਂਦੇ ਹਾਂ ਅਸੀਂ ਬਾਅਦ ਚੋਂ।
ਪਰ ਬਾਈ ਤੁਸੀਂ ਕੀ ਕਰਦੇ ਰਹੇ ਜੀ?
ਮੈਂ ਤਾਂ ਪਹਿਲਾਂ ਆਰਮੀ 'ਚ ਤਾਂ, ਹੁਣ ਆਪਣੀ ਖੇਤੀਬਾੜੀ ਕਰਦਾ।
ਉਹ ਮੈਂ ਪਹਿਲੇ ਲੱਗੇ, ਮੈਂ ਕਿਹਾ ਇਹ ਆਰਮੀ ਉਰਮੀ ਵਾਲੇ ਲੱਗਦੇ ਨੇ ਬੰਦੇ, ਜਿਵੇਂ ਐਸਾ ਹੁਣ ਮੁੱਛਾਂ ਮੁੱਛਾਂ ਹੁਣ ਵੀ ਐਨ ਪੂਰੀ ਖੜੀ ਕਰਕੇ ਰੱਖਦੇ ਆ।
ਹਾਂਜੀ ਪੁੱਛੋ।
ਠੀਕ ਹੈ ਬਾਈ, ਤੁਸੀਂ ਦੱਸੋ ਡਿਊਟੀ ਦੌਰਾਨ ਕਿੱਧਰ ਰਹੀ ਡਿਊਟੀ ਆਪਣੀ?
ਠੀਕ ਹੈ। ਡਿਊਟੀ ਤਾਂ ਤਕਰੀਬਨ ਆਲ ਇੰਡੀਆ 'ਚ ਘੁੰਮੀ ਦੀ ਆ, ਜਿੱਥੇ ਜੰਮੂ, ਸਿੱਕਮ ਸੁੱਕਮ, ਜਿੱਥੇ ਗੌਰਮੈਂਟ ਭੇਜਦੀ ਆ ਚਲੇ ਜਾਈਦਾ ਬਸ।
ਜੀ ਜੀ ਜੀ। ਸਭ ਤੋਂ ਵੱਧ ਵਧੀਆ ਡਿਊਟੀ ਕਰਨ ਦਾ ਸਵਾਦ ਕਿੱਥੇ ਆਇਆ, ਕਿਹੜੇ ਏਰੀਏ?
ਜ਼ਿਆਦਾ ਤਾਂ ਆਪਾਂ ਤਾਂ ਪੰਜਾਬ 'ਚ ਚਾਰ ਪੰਜ ਜਗ੍ਹਾ 'ਤੇ ਰਿਹਾ, ਪੰਜਾਬ ਵਰਗਾ ਮਾਹੌਲ ਕਿਤੇ ਮਿਲਿਆ ਨਹੀਂ।
ਜੀ।
ਬਾਕੀ ਜਗ੍ਹਾ 'ਤੇ ਤੁਹਾਨੂੰ ਪਤਾ ਮਾਹੌਲ ਕਿੱਦਾਂ ਦਾ ਸੀ।
ਹਾਂਜੀ ਹਾਂਜੀ।
ਪੰਜਾਬੀ ਬੰਦੇ ਨੂੰ ਜਾਣਦੇ ਹੋ ਤੁਸੀਂ ਜਿੱਦਾਂ ਦਾ ਮਾਹੌਲ ਬਾਹਰ।
ਹਾਂਜੀ ਹਾਂਜੀ।
ਠੀਕ ਹੈ, ਆਪਣਾ ਪੰਜਾਬ 'ਚ ਅੰਮ੍ਰਿਤਸਰ ਰਿਹਾ, ਸੰਗਰੂਰ, ਇੱਥੇ ਬਠਿੰਡੇ ਇੱਥੇ 10-12 ਸਾਲ ਕਰੀ ਹੈ।
ਜੀ ਜੀ। ਠੀਕ ਹੈ ਜੀ।
ਠੀਕ ਲੱਗੇ ਆਪਣਾ ਮੌਸਮ ਤਾਂ ਪੰਜਾਬ ਦਾ ਤੁਹਾਨੂੰ ਪਤਾ ਹੀ ਹੈ ਵੀ ਖਾਣ ਪੀਣ ਦਾ ਹਰ ਚੀਜ਼ ਦਾ ਪਤਾ ਹੀ।
ਹਾਂਜੀ ਹਾਂਜੀ। ਜੀ ਜੀ। ਬਾਈ ਜਦੋਂ ਹੋਰ ਕਿਸੇ ਸੂਬੇ ਦੇ ਵਿੱਚ ਤੁਹਾਡੀ ਡਿਊਟੀ ਲੱਗੀ ਆ, ਉਹਦੇ ਫਿਰ ਬੋਲੀ ਦਾ ਵੀ ਬੜਾ ਫਰਕ ਪੈਂਦਾ ਹੋਣਾ।
ਬੋਲੀ ਤਾਂ ਫਿਰ ਐਂ ਨਾ ਥੋੜ੍ਹੀ ਬਹੁਤੀ ਸਿੱਖ ਲਈਦੀ ਆ, ਥੋੜ੍ਹਾ ਬਹੁਤਾ ਕੋਈ ਨਾ ਮਿਕਸ ਬੇੜਾ ਸੀ ਜਿਵੇਂ ਅਸਾਮੀ ਬੋਲੀ ਬਾਲੀ ਤਾਂ ਐਂ ਹੁਣ ਭੁੱਲ ਭੱਲ ਗਏ, ਹੁਣ ਇੰਨੀ ਹੈ ਨਹੀਂ, ਆਪਾਂ ਤਾਂ ਪੰਜਾਬੀ ਹੋ ਹੈ ਨਹੀਂ।
ਕਿਹੜੀ ਕਿਹੜੀ ਬੋਲੀ ਆਉਂਦੀ ਹੈ ਬਾਈ? ਨਹੀਂ, ਜਾਣੀ ਪੰਜਾਬੀ ਤੋਂ ਬਾਅਦ ਤੁਸੀਂ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਬੋਲੀ?
ਕੋਈ ਨਹੀਂ, ਆਪਣਾ ਭਾਸ਼ਾ ਤੁਹਾਨੂੰ ਪਤਾ ਮਾਤ ਭਾਸ਼ਾ ਤਾਂ ਪੰਜਾਬੀ ਆ, ਇਹੀ ਜ਼ਿਆਦਾ ਹੈ।
ਹਾਂਜੀ, ਨਹੀਂ ਨਹੀਂ, ਉਧਰ ਦੂਜੇ ਸੂਬਿਆਂ 'ਚ ਜਾ ਕੇ ਜਿਵੇਂ ਗੱਲਬਾਤ ਕਰ ਦਿੰਦੇ ਆ।
ਉਹ ਨਾਲ ਹੋਰ ਡਬਿੰਗ ਡੁਬਿੰਗ ਕਰ ਦਿੰਦੇ ਤੇ ਹੋਰ ਬੰਦੇ ਹੁੰਦੇ ਨੇ ਨਾ ਨਾਲ, ਉਹ ਕਰ ਦਿੰਦੇ ਤੇ ਡਬਿੰਗ।
ਹਾਂਜੀ
ਜਿਵੇਂ ਕੋਈ ਨੇਪਾਲੀ ਹੋਇਆ, ਅਸਾਮੀ ਹੋਇਆ, ਉਹਨਾਂ 'ਚ ਗੱਲ ਕਰਨੀ ਹੁੰਦੀ ਤੇ ਉਹਨਾਂ ਤੋਂ ਕੋਈ ਬੰਦਾ ਹੁੰਦਾ ਸੀ ਪੜ੍ਹਿਆ ਲਿਖਿਆ, ਉਹ ਡਬਿੰਗ ਕਰਕੇ ਦੱਸ ਦਿੰਦੇ ਤੇ ਵੀ ਕੀ ਕਹਿੰਦਾ।
ਜੀ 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 ਜੀ।
ਹੋਰ ਕੋਈ ਚੱਕਰ
ਹੋਰ ਬਾਈ ਤੁਸੀਂ ਸੁਣਾਓ ਕੋਈ ਡਿਊਟੀ ਦੌਰਾਨ ਕੋਈ ਗੱਲਬਾਤ ਜਾਂ ਕਈ ਵਾਰ?
ਇਹ ਦੌਰਾਨ ਤਾਂ ਤੁਹਾਨੂੰ ਦੇਸ਼ ਦੇ ਮਾਹੌਲ ਦਾ ਪਤਾ ਹੀ ਆ, ਡਿਊਟੀਆਂ ਤਾਂ ਚੱਲਦੀਆਂ ਰਹਿੰਦੀਆਂ ਨੇ, ਜਿੱਥੇ ਭੇਜਣਾ ਜਾਣਾ ਹੀ ਆ, ਡਿਊਟੀ ਵੀ ਕਰਨੀ ਆ।
ਜੀ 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 ਜੀ
ਬਾਰਡਰਾਂ ਜੋ ਹੋਣਾ ਉਹ ਤਾਂ ਤੁਹਾਨੂੰ ਪਤਾ ਹੀ ਆ ਸਾਰਾ, ਤੁਸੀਂ ਮੀਡੀਆ 'ਚ ਰਹਿੰਦੇ ਹੋ, ਪਤਾ ਹੀ ਆ ਜੋ ਚੱਲਦਾ ਮਾਹੌਲ ਦਾ।
ਜੀ ਜੀ ਬਿਲਕੁਲ ਜੀ ਜੀ।
ਠੀਕ ਠਾਕ।
ਬਈ ਉਦੋਂ ਫਿਰ ਚਿੱਠੀਆਂ ਚੁੱਠੀਆਂ ਆਉਂਦੀਆਂ ਹੋਣੀਆਂ ਨੇ ਤੁਹਾਡੇ ਵੇਲੇ ਤਾਂ ਨਾ ਜੀ, ਜਦੋਂ ਕਿਉਂਕਿ ਉਦੋਂ ਫੋਨ ਹੁੰਦੇ ਨਹੀਂ ਸੀਗੇ।
ਹਾਂ, ਉਦੋਂ ਚਿੱਠੀਆਂ ਆਉਂਦੀਆਂ ਸੀ। ਉਹ 'ਚ ਮਾਹੌਲ ਮਤਲਬ ਜੋ ਫੋਨ ਨੇ ਨਾ ਤਾਂ 90 ਦੇ ਬਾਅਦ ਹੀ ਜ਼ਿਆਦਾ ਹੋਇਆ, ਉਹ ਤੋਂ ਪਹਿਲਾਂ ਤਾਂ ਹੈ ਨਹੀਂ।
ਹਾਂਜੀ ਨਾ, ਹਾਂਜੀ ਜੀ, 2000 ਤੋਂ ਬਾਅਦ ਚੱਲਿਆ ਫੋਨ।
ਚਿੱਠੀ ਦੀ ਵੇਟ ਕਰੀ ਜਾਂਦੀ ਸੀ, ਤੁਹਾਨੂੰ ਪਤਾ ਹੀ ਆ ਜੋ ਮਾਹੌਲ ਬਾਹਰ ਰਹਿ ਕੇ ਇਕੱਲੇ ਦਾ ਜੀਵਨ ਹੁੰਦਾ, ਉਹਦਾ ਵੇਟ ਕਰ ਲੈਂਦਾ।
ਜੀ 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 ਜੀ।
ਚਿੱਠੀ ਦਾ ਬੜਾ ਚਾਅ ਹੁੰਦਾ ਸੀ ਵੀ ਚਿੱਠੀ ਆਈ ਆ, ਪਿੰਡ ਦਾ ਪਤਾ ਚੱਲ ਲੱਗ ਜਾਂਦਾ।
ਉਹ ਜੀ ਜੀ। ਮੈਂ ਨਾਲ ਦੇ ਦੀ ਚਿੱਠੀ ਚੁੱਠੀ ਪੜ੍ਹੀ ਨੇ, ਜਿਵੇਂ ਚਿੱਠੀ ਕਿਤੇ ਆਉਂਦੀ ਹੁੰਦੀ ਜਦੋਂ?
ਇੰਨਾ ਤਾਂ ਟਾਈਮ ਨਹੀਂ ਤਾਂ ਆਪਣੀ ਚਿੱਠੀ ਆਪ ਹੀ ਪੜ੍ਹਦੇ, ਸੀਕਰਟ ਚੀਜ਼ਾਂ ਹੁੰਦੀਆਂ ਤੇ ਕੋਈ ਦਿੰਦਾ ਨਹੀਂ ਤਾਂ ਨਾ ਕਿਸੇ ਨੂੰ। ਹੁਣ ਪੰਜਾਬੀ ਤਾਂ ਕੋਈ ਪੜ੍ਹ ਹੀ ਨਹੀਂ ਸਕਦਾ।
ਨਹੀਂ, ਜਿਵੇਂ ਉਹ ਮੈਂ ਇੱਕ ਫਿਲਮ ਆਈ ਸੀ ਸੂਬੇਦਾਰ ਜੋਗਿੰਦਰ ਸਿੰਘ, ਪਿੱਛੇ ਜਿਹੇ ਆਈ ਸੀਗੀ ਉਹ ਨਾ, ਉਹਦੇ ਵਿੱਚ ਜਿਵੇਂ ਉਹ ਚਿੱਠੀ ਲੈ ਕੇ ਭੱਜ ਭੁੱਜ ਜਾਂਦੇ ਹੁੰਦੇ ਸੀ, ਨਾਲ ਦੇ ਕੋਈ ਹੁੰਦਾ ਸੀ?
ਐਂ ਤਾਂ ਮਜ਼ਾਕ ਹੁੰਦਾ, ਸ਼ਾਮ ਨੂੰ ਇਕੱਠੀ ਗਿਣਤੀ ਹੁੰਦੀ ਆ, ਉਹ ਤੇਰੀ ਚਿੱਠੀ, ਉਹ ਤੇਰੀ ਭਾਈ ਚਿੱਠੀ ਆਈ ਆ, ਪਾਰਟੀ ਕਰ, ਇਹੀਆਂ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਤੇ ਹੋਰ ਕੀ।
ਹਾਂਜੀ, ਉਹੀ ਥੋੜ੍ਹਾ ਜਿਹਾ ਉਹ ਸਾਂਝਾ ਕਰੋ ਸਾਡੇ ਨਾਲ। ਹਾਂ, ਉਹੀ ਚੀਜ਼ ਮੈਂ ਥੋੜ੍ਹਾ ਜਿਹਾ ਪੁੱਛਣ ਦੀ।
ਉਹੀ ਆ, ਚਿੱਠੀ ਦਾ ਤਾਂ ਫਿਰ ਚਾਅ ਹੀ ਹੁੰਦਾ, ਪਹਿਲਾਂ ਚਿੱਠੀ ਹੁੰਦੀ ਸੀ, ਅੱਜ ਕੱਲ੍ਹ ਤਾਂ 10-10 ਮਿੰਟ 'ਚ ਮੋਬਾਇਲ ਹੋਈ ਜਾਂਦੇ, ਤੁਹਾਨੂੰ ਪਤਾ ਹੀ ਹੈ।
ਮੋਬਾਇਲ ਤੁਹਾਨੂੰ ਕਿਹੜਾ ਵਧੀਆ ਲੱਗਦਾ ਸੀ, ਵੀ ਚਿੱਠੀ ਵਾਲਾ ਜ਼ਮਾਨਾ ਵਧੀਆ ਲੱਗਦਾ ਸੀ ਜਾਂ ਮੋਬਾਇਲ ਵਾਲਾ ਵਧੀਆ ਲੱਗਦਾ?
ਜ਼ਮਾਨੇ ਦੇ ਹਿਸਾਬ ਨਾਲ ਸਾਰਾ ਸੀ, ਅੱਜ ਕੱਲ੍ਹ ਕੋਈ ਚਿੱਠੀਆਂ 'ਤੇ ਪੁੱਛਦਾ ਕੌਣ ਆ। ਤੁਸੀਂ ਗੁਰਦਾਸ ਮਾਨ ਦਾ ਗਾਣਾ ਵੀ ਸੁਣਿਆ ਨਾ, ਕਿਹਦਾ ਹੰਸਰਾ ਦਾ, ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਚੱਲਿਆ।
ਜੀ ਬਿਲਕੁਲ। ਕਿਹੜਾ?
ਇਹ ਗੱਲ ਆ ਵੀ ਹੁਣ ਤਾਂ ਸਾਰਾ ਇਹਦੇ ਬਗੈਰ ਤਾਂ ਹੁਣ ਤਾਂ ਸਾਰਾ ਕੁਛ ਤਾਂ ਮੋਬਾਇਲ 'ਚ ਹੋ ਗਿਆ।
ਜੀ ਬਿਲਕੁਲ।
ਅੱਜ ਕੱਲ੍ਹ ਦੇ ਬੱਚੇ ਨੂੰ ਕਹੋ ਕਿਸੇ ਨੂੰ ਚਿੱਠੀ ਨਹੀਂ ਲਿਖਣੀ ਆਉਂਦੀ ਵੀ ਹੈਂਡਿੰਗ ਕੀ ਆ, ਬੋਲੋ ਇਹਨੇ ਕਿੰਨੇ ਬੈਠੇ ਨੇ ਪੁੱਛੋ ਇਹ ਚਿੱਠੀ ਕਿੱਥੋਂ ਸ਼ੁਰੂ ਕਰਨੀ ਆ, ਹੈਂਡਿੰਗ ਦੱਸੂਗਾ ਕੋਈ?
ਜੀ ਜੀ ਜੀ।
ਲਿਖੀ ਨਹੀਂ ਉਹ ਤਾਂ ਟਾਈਮ ਟਾਈਮ ਦੀ।
ਉਦੋਂ ਚਿੱਠੀ ਸਾਨੂੰ ਚਲੋ ਠੀਕ ਹੈ, ਇੱਕ ਚਿੱਠੀ ਕਿਵੇਂ ਲਿਖ ਦਿੰਦੇ, ਮਾੜੀ ਬੋਲ ਕੇ ਦੱਸ ਦਿਓ ਸਾਰੀ ਵੀ ਹਾਂ ਕਿੱਦਾਂ ਲਿਖਦੇ ਕਿੱਦਾਂ।
ਚਿੱਠੀ ਕਿਵੇਂ ਵੀ ਮਤਲਬ ਤੁਹਾਡੀ ਚਿੱਠੀ ਮਿਲੀ, ਠੀਕ ਠਾਕ ਆ, ਜੋ ਅੱਗੇ ਮੈਂ ਠੀਕ ਠਾਕ ਟਾਈਮ ਪਾਸ ਕਰ ਰਿਹਾ, ਜਿੱਦਾਂ ਦਾ ਕੁਛ ਜੋ ਰੋਮਾਂਟਿਕ ਕਹਾਣੀ ਹੁੰਦੀ ਸੀ ਲਿਖ ਦਿੰਦੀ ਸੀ ਬਸ।
ਉਹ ਵੀ ਗਾਣੇ ਗੁਣੇ ਕਿਹੜੇ ਸੁਣਦੇ ਹੁੰਦੇ ਸੀ ਉਦੋਂ?
ਗਾਣੇ ਤਾਂ ਉੱਥੇ ਤੁਹਾਨੂੰ ਜ਼ਿਆਦਾ ਆਪਣੇ ਪੰਜਾਬੀ ਜਾਂ ਹਿੰਦੀ ਚੱਲਦੇ ਤੇ ਬਸ।
ਤੁਸੀਂ ਕਿਹੜਾ ਸਭ ਤੋਂ ਵੱਧ ਗਾਣਾ ਸੁਣਿਆ?
ਆਪਾਂ ਨੂੰ ਤਾਂ ਇੱਕ ਰਾਜਾ ਜਾਨੀ ਦਾ ਖਾਣਾ ਬੜਾ, ABC ਛੋੜੋ ਦਿਲ ਸੇ ਦਿਲ, ਇਹੋ ਜਿਹੇ ਗਾਣੇ ਵਧੀਆ ਲੱਗਦੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਬਾਈ ਕੀ ਨਾਮ ਹੈ ਜੀ?
ਅਮਰਜੀਤ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ ਜੀ?
ਕਾਰਪੈਂਟਰ ਹਾਂ ਜੀ।
ਅੱਛਾ ਜੀ, ਠੀਕ ਹੈ ਬਾਈ।
ਝੂੜੀਆਂ।
ਤੁਸੀਂ ਭੱਜ ਭੁੱਜ ਲੈਂਦੇ ਹੋ ਫਿਰ?
ਮਾੜਾ ਮੋਟਾ ਕਰੀਂਦਾ ਜੀ ਭੱਜਾ ਭੱਜੀ ਤਾਂ। ਅਸੀਂ ਤਾਂ ਹੱਸੀ ਜਾਂਦੇ ਇਹਨਾਂ ਨੂੰ ਬਸ, ਜਿਵੇਂ ਬਿੰਗੇ ਬੋਲੇ ਜਾਂ ਤਿੰਨ ਚਾਰ ਵੀ ਆਓ ਰੇਸ ਲਾਈਏ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹੋਰ
ਫਿਰ ਲਾਈ ਲੂਈ ਰੇਸ ਕਿੰਨੀ ਲਾਉਂਦੇ ਅੱਜ?
ਨਾ ਜੀ ਨਾ, ਹੁਣ ਕਿੱਥੇ ਲਾ ਲਾਂਗੇ ਜੀ ਰੇਸ, ਹੁਣ ਨਹੀਂ ਲੱਗਦੀ।
ਹਾਂਜੀ, ਅੱਜ ਲਵਾ ਦਈਏ?
ਨਹੀਂ ਲੱਗਣੀ, ਲੱਗਣੀ ਨਹੀਂ।
ਹਾਂਜੀ। ਨਹੀਂ ਅੱਜ ਇੱਧਰ ਫੌਜੀ ਸਾਹਿਬ ਤੁਸੀਂ ਅੱਜ ਕਮਾਨ ਸਾਂਭਿਓ, ਰੇਸ ਲਵਾਉਣੀ ਆਪਾਂ।
ਔਰ ਰੇਸ ਤਾਂ ਲੱਗ ਜੂ ਤਾਂ ਕੀ ਆ।
ਨਹੀਂ ਨਹੀਂ, ਹੁਣ ਤੁਹਾਨੂੰ ਪਤਾ 60 ਸਾਲ ਦੇ ਉੱਪਰ ਨਾ ਕੋਈ BP ਦਾ, ਸ਼ੂਗਰ ਦਾ 20 ਮਰੀਜ਼ ਹੁੰਦੇ ਨੇ, ਉਹ
ਨਹੀਂ ਤੁਸੀਂ ਕੋਈ ਆਪਾਂ ਕਿਹੜਾ ਜ਼ਿਆਦਾ ਉਹ ਵੀ ਉਰੇ 100 ਮੀਟਰ ਦੀ।
ਨਹੀਂ ਹੋ ਸਕਦੇ, ਨਹੀਂ ਨਹੀਂ ਹੁੰਦੇ।
ਨਹੀਂ, ਤੁਸੀਂ ਬਸ ਇਹਨਾਂ ਨੂੰ ਰੈਫਰੀ ਕਰਨੀ ਆ, ਆਪਾਂ ਖੜ ਕੇ ਦੋਨਾਂ ਨੇ, ਠੀਕ ਹੈ ਜੀ, ਭੱਜਣਾ ਇਹਨਾਂ ਨੇ ਆ, ਠੀਕ ਹੈ ਜੀ।
ਚਲੋ ਠੀਕ, ਚਲੋ ਦੇਖ ਲਾਂਗੇ
ਅੱਜ ਜਿਹੜੇ ਉਹ ਟੀਚਰਾਂ ਰੋਜ਼ ਕਰਦੇ ਨੇ ਇੱਕ ਦੂਜੇ ਨੂੰ, ਅੱਜ ਦੇਖਣੇ ਕਿਹੜੇ ਬਜ਼ੁਰਗ ਜ਼ਿਆਦਾ, ਠੀਕ ਹੈ
ਵੀ ਹਾਂ ਕਿਹੜਾ ਕਾਇਮ ਆ।
ਕਿੰਨੇ ਕੁ ਪਾਣੀ ਚ ਨੇ।
ਹਨਾ। ਅੱਜ ਦੇਖਾਂਗੇ ਕਿਹੜੇ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਨਾ।
ਹਾਂ ਜੀ ਹਾਂ,
ਆਪਾਂ ਦੋਨਾਂ ਨੇ ਖੜ ਕੇ ਆਪਾਂ ਇਹਨਾਂ ਰੈਫਰੀ ਕਰਨੀ ਹੈ,
ਚਲੋ ਠੀਕ।
ਠੀਕ ਆ ਜੀ।
ਠੀਕ ਹੈ ਜੀ। ਚਲੋ ਆਪਾਂ ਇੱਧਰੋਂ ਪਹਿਲਾਂ ਗੱਲਬਾਤ ਕਰ ਲਈਏ, ਜਦ ਤੱਕ ਤੁਸੀਂ ਥੋੜ੍ਹਾ ਜਿਹਾ ਨਾ ਹੋ ਕਾਇਮ। ਤੁਸੀਂ ਬਾਈ ਕੀ ਕਰਦੇ ਜੀ?
ਡੈਡੀ ਦਾ ਹੀ ਕਰਦਾ ਜੀ ਬਸ।
ਅੱਛਾ ਜੀ,
ਹਾਂ, ਹੋਰ ਕੀ ਕਰਨਾ, ਜਿਵੇਂ ਨਹੀਂ ਕੁਛ ਨਹੀਂ ਆਈ ਆ।
ਅੱਛਾ ਹਾਂਜੀ। ਇਹ ਤੁਸੀਂ ਭਲਵਾਨ ਰਹੇ ਹੋ?
ਹਾਂ ਹਾਂ ਜੀ,
ਠੀਕ ਹੈ। ਫਿਰ ਬਾਈ ਤੁਸੀਂ ਕਿੰਨੇ ਡੰਡ ਡੁੰਡ ਮਾਰ ਦਿੰਦੇ ਜੀ ਉਦੋਂ?
ਬਹੁਤ ਕੱਢੇ ਨੇ ਜੀ, ਪੁੱਛਣਾ ਤਾਂ ਕੁਛ।
ਅੱਛਾ ਜੀ,
ਅਜੇ ਵੀ ਮੁੰਡੇ ਘਲਾਉਣਾ, ਮੁੰਡੇ ਨੂੰ ਅਜੇ ਵੀ ਘਲਾਉਣਾ ਚੱਲਿਆ ਜਾਂ ਨੂੰ ਮਾੜਾ ਮੋਟਾ।
ਹਾਂਜੀ, ਠੀਕ ਹੈ ਜੀ। ਅੱਜ ਤੁਸੀਂ ਸਾਰੇ ਬਜ਼ੁਰਗਾਂ ਨੂੰ ਖਿਲਾਉਣਾ, ਅੱਜ ਸਾਰੇ ਬਜ਼ੁਰਗਾਂ ਨੂੰ ਭਜਾਉਣਾ ਤੁਸੀਂ।
ਹਾਂ ਹੈਂ ਇਹਨੇ ਭੱਜ ਲੈ ਹੁਣ, ਕਿੱਥੇ ਉਮਰ ਹੋਊ ਇਹਨਾਂ ਦੀ ਭੱਜਣ ਦੀ ਹੁਣ।
ਫੌਜੀ ਸਾਹਿਬ ਤਾਂ ਚਲੇ ਗਏ। ਲੈ
ਉਹ ਦੇਖ ਸਿਆਣਾ ਹੋਇਆ, ਉਮਰ ਦੇ ਕਿੰਨੀ ਕੁ, ਉਹ ਬੈਠਾ ਲੰਬੜਦਾਰ।
ਤੁਸੀਂ ਸਾਰੇ ਨੰਬਰਦਾਰ ਦੇ ਦੁਆਲੇ ਹੋਏ ਹੁੰਦੇ ਅੱਜ। ਅੱਜ ਨੰਬਰਦਾਰ ਸਾਹਿਬ ਨੇ ਜਿੱਤ ਕੇ ਦਿਖਾਉਣਾ। ਅੱਜ ਬਾਈ ਤੁਸੀਂ ਜਿੱਤ ਕੇ ਦਿਖਾਉਣਾ।
ਨਾਲੇ ਉਮਰ ਨਹੀਂ ਜਿਹਦੀ ਕੁਛ ਵੀ।
ਅੱਛਾ ਜੀ।
ਹਾਂ
ਇਹਦਾ ਹੱਥਾਂ 'ਚ ਮੈਂ ਸਾਡੇ
ਹਾਂ ਹੈ। ਹੋਰ
ਹੋਰ ਬਾਈ ਦੱਸੋ ਫਿਰ ਭਲਵਾਨੀ ਦੌਰਾਨ ਕੋਈ ਗੱਲਬਾਤ।
ਉਹਦਾ ਵਰਕਾ ਹੀ ਤੋੜ ਦਿਓ ਜੀ ਉਹਦਾ ਤਾਂ।
ਕਿਉਂ ਜੀ?
ਹਾਂ, ਇਹਦਾ ਵਰਕਾ ਇਹਨਾਂ ਨਾ ਚੰਗਾ ਖਾਣਾ ਪੀਣਾ ਜਾਣਾ, ਜਾਂਘਿਆ ਚੱਕਿਆ ਲੰਘਣਾ ਕਿਤੇ, ਕੋਈ ਸੋਚ ਨਹੀਂ ਤੀ।
ਹਾਂਜੀ
ਹੁਣ ਮੈਂ ਵੀ ਵਿਆਹ ਗਿਆ, ਆਹ ਮੁੰਡਾ ਬੈਠਾ ਜੀ ਮੇਰਾ, ਉਹ ਵੀ ਵਿਆਹ ਦਾ ਵਿਆਹ ਵਾ, ਕਬੀਲਦਾਰੀ ਪੈ ਗਈ ਹੁਣ। ਹੁਣ ਕੀ ਕਰੀਏ ਅਸੀਂ, ਸ਼ੌਂਕ ਜ਼ਰੂਰ ਹੈ।
ਜੀ।
ਹਾਂ, ਸ਼ੌਂਕ ਹੈ ਜ਼ਰੂਰ। ਹਾਂ ਬਸ
ਨਹੀਂ ਫਿਰ ਭਲਵਾਨੀ ਛੱਡੀ ਕਦੋਂ ਆ?
ਛੱਡ ਤੇ ਜੀ, ਬਸ ਕੱਦੀ ਛੱਡੀ ਹੈ ਜੀ।
ਹੂੰ।
ਹਾਂ, ਰੋਜ਼ ਖਾਣਾ ਚੰਗਾ, ਡੰਡ ਕੱਢਣੇ ਹੈਂ, ਬਾਹਰ ਫਿਰਨਾ, ਉਹਦੀ ਭਲਵਾਨੀ ਆ। ਜਾਂ ਕਦੇ ਤਾਂ ਆਹ ਤਾਂ ਕੱਟਾ ਤੇ ਬੰਨ ਨਹੀਂ ਸਕਦਾ ਤੂੰ ਕਿਸੇ ਪਾਸੇ ਨੂੰ, ਉਹਦਾ ਕੀ ਭਲਵਾਨੀ ਕਾਹਦੀ ਇਹਦੀ।
ਹੂੰ ਜੀ।
ਹਾਂ, ਇਹ ਮੌਕੇ ਮੌਕੇ ਦੀ ਹੁੰਦੀ ਹੈ।
ਉਦੋਂ ਬਈ ਕਿੰਨੀ ਮਿਹਨਤ ਕਿੰਨੀ ਕਰਦੇ ਹੁੰਦੇ ਸੀ?
ਮਿਹਨਤ ਬਹੁਤ ਕਰੀ ਇਹਦੇ, ਡੰਡ ਡੁੰਡ ਬਹੁਤ ਕੱਢਦੇ ਰਿਹਾ।
ਕਿੰਨੇ ਕਿੰਨੇ ਕੱਢ ਦਿੰਦੇ ਸੀ?
100 100 ਜੀ ਇਕੱਠਾ।
ਠੀਕ ਹੈ ਜੀ।
ਹਾਂ
ਤੇ ਇੱਧਰ ਆਪਣੇ ਬੈਠਕਾਂ
ਹਾਂ, ਬੈਠਕਾਂ ਦੀ ਉਹੀ ਚੀਜ਼ ਕਹਿ ਲਿਆ ਜੀ ਕਿ ਵਿੱਚੇ ਬੈਠਕਾਂ ਵਿੱਚੇ ਦੁਨੀਆ, ਚੱਲੀ ਜਾਂਦਾ ਕੰਮ।
100 ਤੋਂ ਕੱਢ। ਹੁਣ
ਜਿਹੜੇ ਦੀ ਘੁਲ ਘੁਲਦਾ ਤਾਂ ਇਹਦੇ ਕੰਨ ਬਹੁਤ ਤਕੜੇ ਹੁੰਦੇ, ਹੱਥ ਮਾਰ ਮਾਰ ਕੇ ਮੱਲ ਟੋਟੜੇ ਕਰ ਦਿੰਦੇ ਤੇ। ਹੂੰ ਹਾਂ, ਵਿਚਾਲੇ ਵੀ ਨਹੀਂ ਹਟ ਨਹੀਂ ਸਕਦੇ ਤੇ।
ਹੂੰ ਤੇ ਹੁਣ ਜੇ ਡੰਡ ਬੈਠ ਕੇ ਕੱਢਣੀ, ਹੁਣ ਕਿੰਨੇ ਕੱਢ ਦੋਗੇ?
ਹਾਂ, ਬਹੁਤ ਕੰਮ। ਹੁਣ ਤਾਂ ਕੱਢ ਤਾਂ ਦਊਂਗਾ ਪਰ ਇੰਨੀ ਨਾ ਨਿਕਲਦੀ। ਹਾਂ, ਹੁਣ ਕਿੰਨੇ ਕੱਢੂੰਗਾ, 50 ਕੱਢ ਦੂੰਗਾ।
ਨਹੀਂ, ਹੁਣ ਕਿੰਨੇ ਕੱਢੋਗੇ?
ਹਾਂ ਹਾਂ, ਪਰ ਹੁਣ ਇੰਨਾ ਹੀ ਉਮਰ ਨਹੀਂ ਰਹੀ, ਹੁਣ ਕੀ ਕਰੀਏ।
ਕੱਢੋਗੇ? 10 10 ਕੱਢ ਦੋ,
10 ਕੱਢ ਦੂੰ, ਸਭ ਕੁਝ ਕੱਢ ਦੂੰਗਾ।
ਕੱਢੋ ਫਿਰ।
ਉਹ ਤਾਂ ਹੁਣ ਕਾਹਨੂੰ ਕਰਦੇ ਸੀ, ਹੁਣ ਇੰਨਾ ਕਾਹਨੂੰ ਕਰਦੇ ਮੈਨੂੰ।
ਲੈ ਆਪਾਂ ਨੰਬਰਦਾਰ ਸਾਹਿਬ, ਇਹ ਪਰਵਾਣਾ, ਇਹਨਾਂ ਨੂੰ ਕਹੋ ਕਿ ਬੈਠ ਕੇ ਕੱਢੋ, ਫਿਰ ਤੁਹਾਡੀ ਰੇਸ ਹੋਊ।
ਪੁਰਾਣਾ ਭਲਵਾਨ ਹੈ ਜੀ।
ਇਹ ਕੱਢ ਰਹੇ ਆ? ਨਹੀਂ, ਇਹ ਕਹਿੰਦਾ ਮੈਂ ਕੱਢੂ।
ਮੈਂ ਤਾਂ ਕੱਢ ਦੂੰਗਾ ਜੀ।
ਆ ਇਹ ਦੇਖੋ, ਇਹ ਇਹਨਾਂ ਨੇ ਕਿਹਾ, ਕਹਿੰਦੇ ਤੁਸੀਂ ਭੱਜੋਗੇ, ਮੈਂ ਕੱਢ ਦੂੰ।
ਭਾਈ ਨਹੀਂ, ਧੱਕਾ ਨਹੀਂ ਕਰਾਉਂਦੇ।
ਨਹੀਂ ਨਹੀਂ, ਇਹ
ਝੰਡੀ ਪਟਾਏ ਸਾਡੇ ਪਿੰਡ ਦਾ ਮੋਹਤਬਰ ਬੰਦਾ ਹੈ, ਝੰਡੀ ਵੱਟ ਦਿੰਦਾ ਸੀ।
ਨਹੀਂ, ਪਹਿਲਵਾਨ ਸਾਹਿਬ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਜੀ ਨਹੀਂ ਨਹੀਂ, ਉਹ ਕਹਿੰਦੇ ਮੈਂ ਬੈਠ ਕੇ ਕੱਢ ਦਿੰਦਾ ਪਰ ਤੁਸੀਂ ਭੱਜਣਾ।
ਮਾੜੀ ਮਾੜੀ ਪਰ ਇਹੀ ਘੁਲਦਾ ਹੁੰਦਾ ਸੀ, ਹੋਰ ਕੋਈ ਵੀ ਨਹੀਂ ਤਾਂ ਹੁੰਦਾ। ਮੈਨੂੰ ਜ਼ਰੂਰ ਭਜਾਓਗੇ ਤੁਸੀਂ?
ਨਹੀਂ, ਇਹ ਸਾਰਿਆਂ ਨੂੰ ਆ ਜਿੰਨੇ
ਨਾ ਨਾ, ਮੈਂ ਕਿਤੇ ਉਹਦਾ ਕਿਤੇ ਉਹ ਕਰ ਸਕਦਾ ਮੈਂ?
ਨਹੀਂ ਨਹੀਂ, ਉਹਨਾਂ ਨੇ ਬੈਠ ਕੇ ਕੱਢਣੀਆਂ ਨੇ 10, ਤੁਸੀਂ ਸਾਰਿਆਂ ਨੇ ਭੱਜਣ ਨੂੰ ਤਿਆਰ ਹੋਵੋ ਜੋ। ਚਲੋ ਪਹਿਲਵਾਨ ਸਾਹਿਬ ਆਓ ਫਿਰ ਬੈਠ ਕੇ,
ਮੈਂ ਤਾਂ ਕੱਢ ਦੂੰਗਾ ਜੀ, ਪੰਜ ਪੰਜ ਕੱਢ ਦੇਣਾ ਲੈ।
ਇਹਨਾਂ ਨੂੰ ਵੀ ਭਜਾਵਾਂਗੇ ਆਪਾਂ। ਲੈ ਆਓ ਆਓ ਫਿਰ, ਚਲੋ।
ਹਾਂ।
ਲੈ ਇੱਧਰ ਇੱਧਰ ਤੁਸੀਂ ਆ ਦੇਖ ਇੱਕ, ਚਲੋ ਐ ਬਸ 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 ਬਸ, ਠੀਕ ਹੈ। ਆ ਜੀ ਇਹ ਮਾਰੀ ਪੱਟ ਦੇ ਥਾਪੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਕਰਦੇ ਹਾਂ ਜੀ।
ਠੀਕ, ਕਿੰਨਾ ਪੜ੍ਹੇ ਪੜ੍ਹੇ ਹੋ ਬਾਈ?
8 ਨੂੰ ਪੜ੍ਹੇ ਵੇ ਜੀ।
8 9 ਪੜ੍ਹੇ ਹੋ? 8 ਪੜ੍ਹੇ ਹੋ ਜਾਂ 9 ਪੜ੍ਹੇ?
8 ਅੱਠਵੀਂ, ਨੌ, ਅੱਠਵੀਂ ਪਾਸ, ਨੌਵੀਂ ਜਾਂ ਫਿਰ ਹਟ ਗਿਆ ਸੀ ਜੀ।
9 9। ਕੀ ਹੋ ਗਿਆ ਜੀ?
ਫਿਰ ਟਰੈਕਟਰ ਚਲਾਉਣ ਲੱਗ ਗਿਆ ਸੀ। ਬਾਕੀ ਖੇਤੀ ਬਜ਼ੁਰਗ ਸਿਆਣੇ ਹੋ ਗਏ ਤੇ ਫਿਰ ਟਰੈਕਟਰ ਚਲਾਉਣ ਲੱਗ ਗਿਆ ਸੀ ਜੀ।
ਜੀ ਠੀਕ ਹੈ ਜੀ,
ਫਿਰ ਖੇਤੀਬਾੜੀ ਕਰਦੇ ਸੀ, ਤਾਂ ਕਰਕੇ ਫਿਰ ਪੜ੍ਹਾਈ ਛੱਡਣੀ ਪਈ ਜੀ, ਫਿਰ ਟਾਈਮ ਨਹੀਂ ਥਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੁਸੀਂ ਬਾਈ ਸੁਣਾਓ ਕੋਈ ਪੁਰਾਣੀ ਗੱਲਬਾਤ।
ਪੁਰਾਣੀ ਗੱਲ ਬਸ ਇਹੀ ਰਹਿ ਜੀ, ਜਦ ਤਾਂ ਸਾਡੇ ਵੇਲੇ ਦਾ ਜੀ ਨਰਮਾ ਹੁੰਦਾ ਤਾ, ਮੱਕੀ ਹੁੰਦੀ ਤੀ, ਹੈਂ ਜੀ, ਹਰੇਕ ਚੀਜ਼, ਕੁੱਕੜੀਆਂ ਹੋਰ ਅਲਮ ਗਲਮ ਚੀਜ਼ਾਂ ਖਾਣ ਵਾਲੀ ਹੁੰਦੀ ਤੀਆਂ।
ਜੀ ਜੀ ਜੀ
ਹੁਣ ਤਾਂ ਜੀਰੀ ਹੋ ਗਈ, ਕੋਈ ਚੀਜ਼ ਖਾਣ ਵਾਲੀ ਨਹੀਂ ਰਹੀ, ਸਾਰਾ ਕੁਛ ਹੀ ਫਾਰਮ ਹੋ ਗਿਆ।
ਜੀ।
ਬਾਕੀ ਦੇਖ ਲਓ ਕਿੰਨੇ ਲੋਕਾਂ ਨੂੰ ਸਾਹ ਦੀ ਬਿਮਾਰੀ ਹੋ ਗਈ, ਫਲਾਣੀ ਹੋ ਗਈ, ਇੰਨੇ ਸਪਰੇਅ ਹੋ ਗਏ, ਇੰਨੀ ਦਵਾਈਆਂ ਬੂਟੀਆਂ ਹੋ ਗਈ। ਸਾਡੇ ਵੇਲੇ ਤਾਂ ਕੋਈ ਸਪਰੇਅ ਨਹੀਂ ਸੀ, ਕੋਈ ਦਵਾਈ ਨਹੀਂ ਸੀ। ਮੱਕੀ ਵੱਢਣੇ ਵੀ 18 18 19 ਕੁਇੰਟਲ ਹੋ ਜਾਂਦੇ ਸੀ, ਦੇਸੀ ਮੱਕੀ ਹੁੰਦੀ ਸੀ ਜੀ। ਤਾਂ ਤੁਹਾਨੂੰ ਖਾਣ ਨੂੰ ਨਹੀਂ ਮਿਲਦੀ, 40 ਰੁਪਏ ਕਿੱਲੋ ਮੱਕੀ ਦਾ ਆਟਾ ਹੋ ਗਿਆ।
ਬਿਲਕੁਲ ਬਿਲਕੁਲ।
ਬੰਦਾ ਮੱਕੀ ਦਾ ਆਟਾ ਲੈਣ 'ਤੇ ਕਤਰਾਉਂਦਾ। ਜਦ ਘਰ ਮੱਕੀ ਹੁੰਦੀ ਤੀ ਜਾਂ ਕਹਿੰਦੇ ਕਣਕ ਦਾ ਆਟਾ ਨਹੀਂ ਮਿਲਦਾ। ਹੁਣ ਮੱਕੀ ਦਾ ਲੈਣਾ ਔਖਾ ਹੋ ਗਿਆ, ਕਣਕ ਦਾ ਮਿਲਦਾ ਜੀ। ਇਹ ਟਾਈਮ ਟਾਈਮ ਦੀਆਂ ਗੱਲਾਂ ਨੇ ਸਾਰੀਆਂ ਜੀ। ਬਈ ਜੇ ਆਈ ਮਹਿੰਗਾਈ ਵੱਧਦੀ ਰਹੀ, ਗਰੀਬ ਤੋਂ ਰੋਟੀ ਖਾਣੀ ਔਖੀ ਹੋ ਜੂਗੀ।
ਤੁਹਾਡੇ ਸਾਰਿਆਂ 'ਚ ਵਿਆਹ ਪਹਿਲਾਂ ਕਿਹਦਾ ਹੋਇਆ ਸੀ?
ਵੀ ਹੁਣ ਵਿਆਹ ਦੀ ਤਾਂ ਟਾਈਮ ਯਾਦ ਨਹੀਂ ਹੈ ਜੀ ਗੱਲ ਹੁਣ।
ਇਹ ਦੱਸੋ।
ਪਹਿਲਾਂ ਕਹੀਏ ਜੀ, ਵਿਆਹ ਵਾਲਾ ਟਾਈਮ ਹੁਣ ਯਾਦ ਹੈ ਨਾ।
ਹਾਂਜੀ, ਕਿ ਵਿਆਹ ਦਾ ਟਾਈਮ ਤਾਂ ਬੰਦੇ ਨੂੰ ਯਾਦ ਰਹਿੰਦਾ।
ਕਾਹਨੂੰ ਯਾਦ ਰਹਿੰਦਾ ਜੀ, ਫਿਰ ਕਬੀਲਦਾਰੀ ਮੱਤ ਮਾਰ ਦਿੰਦੀ ਹੈ। ਹਾਂ।
ਨਹੀਂ, ਜੈਸਾ ਨਾਲ ਤੁਸੀਂ ਭੁੱਲ ਗਏ ਸਾਰਾ ਕੁਝ, ਤੁਹਾਡੀ ਜ਼ਿਆਦਾ ਵੱਜੀ ਲੱਗਦੀ ਮੈਨੂੰ।
ਨਹੀਂ ਜੀ, ਨਹੀਂ ਨਹੀਂ ਨਹੀਂ, ਪਤਾ ਗੱਲ ਕੀ ਹੈ ਜੀ, ਆਹ ਆਪਣੇ ਮੇਰੇ ਆਪਣਾ ਵਿਆਹ ਦਾ 1974 'ਚ ਹੋਇਆ ਤਾ, ਮੇਰੇ ਹੁਣ ਵੀ ਯਾਦ ਹੈ ਗੱਲ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਫਿਰ ਕਿ
ਉਹ ਹੋਰ ਤਾਂ ਘਰ ਘਰ ਦਾ ਵਿਆਹ ਪਤਾ ਰਹਿ ਜੂ, ਇੰਨੀ ਬਹੁਤ ਤਾਂ ਦੂਏ ਦਾ ਕਿੱਥੇ ਪਤਾ ਰੱਖ ਲਓਗੇ।
ਬਾਈ ਫਿਰ ਵਿਆਹ ਦੇ ਕਿਹੜੇ ਰੰਗ ਦੀ ਪੱਗ ਬੰਨ੍ਹ ਕੇ ਗਏ ਸੀ?
ਹੈਂ ਜੀ।
ਉਦੋਂ ਪੱਗ ਕਿਹੜੇ ਬੰਨੇ
ਦੇਖੋ ਜੀ, ਜਦ ਤਾਂ ਸਮਾਂ ਚੰਗਾ ਤਾ, ਜਾਂ ਜਿਹੜੀ ਹੁਣ ਦੇ ਵਿਆਹ ਨੇ, ਸਾਡੇ ਵੇਲੇ ਵਿਆਹ ਦੇ ਵਿੱਚ ਇੰਨਾ ਖਰਚਾ ਨਹੀਂ ਸੀ ਕੋਈ ਵੀ।
ਜੀ? ਜੀ।
ਜਾਂ ਤਾਂ ਇੱਕ ਕਾਰ ਹੁੰਦੀ, ਇੱਕ ਬੱਸ ਹੁੰਦੀ ਸੀ, ਦੋ ਚੀਜ਼ਾਂ ਹੁੰਦੀ ਸੀ ਵਿਆਹ ਲਿਆਉਣ 'ਤੇ।
ਅੱਛਾ ਜੀ।
ਹੁਣ ਤਾਂ ਬੱਸ 'ਤੇ ਬਹਿੰਦੇ ਹੀ ਨਹੀਂ ਕੋਈ, ਕਹਿੰਦਾ ਮੈਂ ਤਾਂ ਕਾਰ 'ਚ ਬੈਠੂੰਗਾ।
ਜੀ ਨਹੀਂ ਬੰਦੇ। ਕਾਰ 'ਚ ਬਹਿਣਾ ਤੇ ਕਾਰ ਦੀ ਮੂਹਰਲੀ ਸੀਟ ਤੇ ਬਹਿਣਾ।
ਮੁਰਲੀ ਹੈ ਨਾ, ਤੁਹਾਡੇ ਸਭ ਫਿਲਮਾਂ 'ਚ ਵੀ ਦੇਖਦੇ ਆ ਰੋਜ਼ ਜੀ। ਹਾਂ ਜੀ, ਤਾਂ ਮੈਂ ਤੁਹਾਨੂੰ ਕਹਿਣਾ ਜੀ ਜਦ ਤਾਂ ਹੈ ਜੀ ਮਾੜੀ ਮੋਟੀ ਦੇਖ ਲਈਦੀ ਜੀ, ਕੋਈ ਖਾਸ ਨਹੀਂ।
ਅੱਛਾ, ਤੁਹਾਨੂੰ ਫਿਲਮ ਫੁਲਮ ਦੇਖਣ ਦਾ ਸ਼ੌਂਕ ਹੈਗਾ? ਫਿਲਮ ਫੁਲਮ ਦੇਖਣ ਦਾ?
ਪੰਜਾਬੀ ਉਹ ਵੀ ਜਦ ਟਾਈਮ ਹੁੰਦਾ ਘੰਟਾ ਅੱਧਾ ਘੰਟਾ ਆਪਣੇ ਵਿਹਲੇ ਹੋ ਟਾਈਮ ਟਪਾ ਲਈਦਾ ਜੀ।
ਅੱਛਾ, ਫਿਰ ਬਾਈ ਪਹਿਲੀ ਫਿਲਮ ਫੁਲਮ ਦੇਖੀ ਜ਼ਿਆਦਾ ਸਿਨੇਮੇ 'ਚ?
ਨਹੀਂ, ਹੁਣ ਨਹੀਂ, ਹੁਣ ਨਹੀਂ ਯਾਦ ਹੈ ਜੀ।
ਨਹੀਂ ਵੈਸੇ ਗਏ ਸਿਨੇਮੇ 'ਚ?
ਦੇਖੀ ਜ਼ਰੂਰ ਤੀ ਜੀਨੇ ਕੀ ਰਾਹ ਕੇਰਾ ਦੇਖੀ ਸੀ ਪੁਰਾਣੀ, ਜਾਂ ਪੜ੍ਹਦੇ ਹੁੰਦੇ ਤੇ ਜੀ।
ਅੱਛਾ ਜੀ।
ਜੀਨੇ ਕੀ ਰਾਹ ਦੇਖੀ ਜੀ, ਆਪਣੇ ਕੈਪੀਟਲ ਸਿਨੇਮਾ ਹੁੰਦਾ ਪਟਿਆਲੇ ਬੱਸ ਸਟੈਂਡ ਕੋਲ, ਮੁੜ ਕੇ ਨਹੀਂ ਗਏ ਦੇਖਣ ਜੀ।
ਕੀ ਹੋ ਗਿਆ ਸੀ ਫਿਰ?
ਇਹ ਘਰ ਦੇ ਕੋਈ ਬਾਪ ਘੂਰਦਾ ਸੀ ਜੀ।
ਅੱਛਾ ਜੀ।
ਹੁਣ ਤਾਂ ਡਰਦਾ, ਹੁਣ ਤਾਂ ਬੋਲਦਾ ਸਾਹਮਣੇ, ਜਦ ਤਾਂ ਬਾਪ ਹੁੰਦੇ ਅਸੀਂ ਬੋਲ ਨਹੀਂ ਸਕਦੇ ਤੇ ਜੀ ਨਾ।
ਜੀ। ਕਿਹਦੇ ਨਾਲ ਗਏ ਤੇ ਫਿਲਮ ਦੇਖਣ?
ਇੱਕ ਮੁੰਡਾ ਝਿੰਜਰਾਂ ਦਾ ਸੀ ਤਾਰਾ ਸਿੰਘ, ਉਹ ਬਿਜਲੀ ਬੋਰਡ 'ਚ ਲੱਗ ਗਿਆ ਸੀ ਉਹ ਜੀ।
ਅੱਛਾ ਜੀ।
ਉਹ ਦੋ ਹੀ ਗਏ ਤੇ ਸੀ।
ਠੀਕ ਹੈ।
ਜਾਂ ਲੋਕਲ ਚੜ੍ਹ ਕੇ ਗਏ ਤੇ ਆ ਕੇ ਜਦੋਂ ਉੱਥੇ ਝੋਲੇ ਚੱਕੇ, ਘਰ ਨਹੀਂ ਪਤਾ ਲੱਗਣ ਦਿੱਤਾ ਵੀ ਫਿਲਮ ਦੇਖ ਕੇ ਆਏ ਅਸੀਂ ਨਾ।
ਹਾਂਜੀ। ਅੱਛਾ ਜੀ। ਐ
ਝੋਲੇ ਅੱਖ ਸਕੂਲ ਚੋਂ ਆ ਗਏ ਆਪਣੇ ਗਏ ਦੀ ਗਏ ਜਾਂ ਡਰਦੇ ਤੇ ਜੀ ਨਾ।
ਫਿਰ ਸਕੂਲੇ ਪੁੱਛਿਆ ਨੀ ਮਾਸਟਰ ਨੇ ਵੀ ਕੱਲ੍ਹ ਕਿੱਧਰ ਗਏ ਸੀ?
ਕਿਹਨੇ ਜੀ? ਮਾਸਟਰ ਜੀ ਕਹਿ ਕੇ ਗਏ ਸੀ ਵੀ ਫਿਲਮ ਦੇਖਣ ਜਾਣੀ ਹੈ ਜੀ, ਗਾਹਾਂ ਤੁਸੀਂ ਗੱਲ ਨਾ ਕਰਿਓ ਬਸ।
ਅੱਛਾ। ਅੱਛਾ ਜੀ।
ਫਿਲਮ ਦੇਖਿਆ ਮੁੜ ਕੇ ਗਈ ਨਹੀਂ। ਇੱਕ ਫਿਲਮ ਦੇਖੀ ਆ ਬਸ ਸਾਰੀ ਉਮਰ 'ਚ।
ਕੀ ਨਾਮ ਹੈ ਬਾਈ ਜੀ?
ਕੁਲਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਸਮਾਜ ਸੇਵਾ ਦੇ ਕੰਮ ਕਰਦਾ।
ਠੀਕ ਹੈ ਜੀ।
ਮੈਂ ਜ਼ਿਲ੍ਹਾ ਐਸੋਸੀਏਸ਼ਨ ਗਾਲਬ ਦਾ ਜ਼ਿਲ੍ਹਾ ਪ੍ਰਧਾਨ ਆ, ਲੰਬੜਦਾਰ ਯੂਨੀਅਨ ਦਾ, ਅਤੇ ਪਿੰਡ ਦਾ ਇਸ ਟਾਈਮ ਬਤੌਰ ਲੰਬੜਦਾਰ ਸੇਵਾ ਕਰਦਾ ਅਤੇ ਸਾਬਕਾ ਸਰਪੰਚ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੁਸੀਂ ਬਾਈ ਪਿੰਡ ਦੀ ਗੱਲਬਾਤ ਦੱਸੋ, ਕਹਿੰਦੇ ਪਿੰਡ 'ਚ ਏਕਾ ਘੱਟ ਆ।
ਇੱਕ ਤਾਂ ਬਾਈ ਜੀ ਹੁਣ ਪਾਰਟੀ ਬਾਜੀ ਨੇ ਖਤਮ ਕਰਤਾ, ਪਿਆਰ ਮੁਹੱਬਤ ਨਾਂ ਦੀ ਚੀਜ਼ ਰਹੀ ਨਹੀਂ।
ਠੀਕ ਹੈ ਜੀ।
ਜਿਹੜੀ ਗੱਲ ਤੁਸੀਂ ਪਹਿਲਾਂ ਕਰ ਰਹੇ ਸੀਗੇ, ਜਿਹੜੇ ਆ ਸਰਦਾਰ ਜੀ ਬੈਠੇ ਨੇ ਕਰਮ ਸਿੰਘ ਧਰਮ ਸਿੰਘ, ਇਹ ਸਾਡੇ ਗੁਆਂਢੀ ਨੇ। ਅਤੇ ਅੱਗੇ ਨਾ ਕੱਚੇ ਕੋਠੇ ਹੁੰਦੇ ਤੇ, ਕੱਚੇ ਘਰ ਗਾਡਰ ਬਾਲੇ ਵਾਲੇ, ਛੱਤਾਂ ਗੱਲ ਛੱਤਾਂ ਲੱਗੀਆਂ ਵੀ ਹੁੰਦੀਆਂ ਤੀਆਂ ਲੋਕਾਂ ਦੀਆਂ, ਆਮ ਘਰਾਂ ਦੀਆਂ।
ਜੀ
ਇੱਕ ਘਰ ਤੋਂ ਤੁਸੀਂ ਚੜ੍ਹ ਕੇ, ਮੇਰੇ ਹਿਸਾਬ ਗੱਲ ਅੱਜ ਤੋਂ ਜੇ 30-35 ਸਾਲ ਪੁਰਾਣੀ ਗੱਲ ਕਰੀਏ, ਮੇਰੀ ਉਮਰ 47 ਸਾਲ ਆ, ਤੁਸੀਂ ਸਾਰੇ ਪਿੰਡ ਦੇ ਕੋਠਿਆਂ 'ਤੇ ਘੁੰਮ ਜਾਂਦੇ ਤੇ, ਇੱਕ ਪੌੜੀ ਚੜ੍ਹ ਕੇ ਕਿਤੇ ਤੇ ਕਿਤੇ ਜਾ ਕੇ ਉਤਰ ਜਾਂਦੇ ਤੇ। ਹੁਣ ਨਾ ਤਾਂ ਕਿਸੇ ਦੀ ਪੌੜੀ ਏ ਬਾਹਰ ਰਹੀ ਹੈ ਵੀ ਤੁਸੀਂ ਕਿਸੇ ਦੇ ਕੋਠੇ ਚੜ੍ਹ ਜਾਓਗੇ, ਘਰਾਂ ਦੇ ਅੰਦਰ ਹੋ ਗਈ, ਕਾਹਤੇ ਹੋ ਗਈ, ਵਿਸ਼ਵਾਸ ਖਤਮ ਹੋ ਗਿਆ। ਹਰ ਘਰ 'ਚ ਕੈਮਰੇ ਲੱਗ ਗਏ, ਕਾਹਤੇ ਲੱਗ ਗਏ, ਸ਼ੰਕਾ ਹੋ ਗਈ, ਪ੍ਰੇਮ ਭਾਵਨਾ ਖਤਮ ਹੋ ਗਈ, ਸੰਤੁਸ਼ਟੀ ਨਾਂ ਦੀ ਚੀਜ਼ ਨਹੀਂ ਰਹੀ, ਆਤਮਾ ਕਿਸੇ ਦੀ ਪ੍ਰਸੰਨ ਨਹੀਂ ਹੈ। ਤਾਂ ਹੁਣ ਮੰਡੀ 'ਚ ਹਰੇਕ ਜੱਟ ਨੂੰ ਪੁੱਛ ਲਓ, ਉਹ ਹਰੇਕ ਕਹਿੰਦਾ ਨਾ ਮੇਰੇ 25 ਕੁਆਂਟਲ ਦੀ ਜੀਰੀ ਕਣਕ ਨਿਕਲੀ ਆ, 24 ਦੀ ਨਿਕਲੀ ਆ, ਪਰ ਨਾਲੋਂ 4 ਵੱਧ ਗਏ, 10 ਵੱਧ ਗਏ। ਨਾ ਤਾਂ ਸਾਡੇ ਕੋਲ ਪੈਸਾ ਬਚ ਰਿਹਾ ਕੋਈ, ਨਾ ਸਾਡਾ ਪਰਿਵਾਰ ਖੁਸ਼, ਨਾ ਸਾਡੀ ਆਪਣੀ ਆਤਮਾ ਖੁਸ਼। ਲੋਕ ਫਸ ਗਏ ਕਰਜ਼ੇ ਦੇ ਚੱਕਰ 'ਚ, ਕਰਜ਼ੇ ਨੇ ਲੋਕਾਂ ਨੂੰ ਖਾ ਲਿਆ ਘੁਣੇ ਵਾਂਗ। ਕਰਜ਼ਾ ਸਰਕਾਰਾਂ ਦੇਈ ਜਾਂਦੀਆਂ ਨੇ, ਮਦਦ ਸਰਕਾਰ ਕਿਸੇ ਦੀ ਨਹੀਂ ਕਰਦੀ। ਆ ਗਰੀਬ ਬੈਠੇ ਨੇ ਵਿਚਾਰੇ, ਇਹਨਾਂ ਦੀ ਕੋਈ ਮਦਦ ਨਹੀਂ। ਕੱਚੇ ਮਕਾਨ ਨੇ, ਬੁਰੇ ਹਾਲ ਨੇ, ਨਰੇਗਾ ਇਹਨਾਂ ਨੂੰ ਨਹੀਂ ਟਾਈਮ ਸਿਰ ਮਿਲਦੀ, ਦਿਹਾੜੀ ਨਹੀਂ ਮਿਲਦੀ। ਹੁਣ ਅੱਗੇ ਕੀ ਤਾਂ ਜੀ, ਹੁਣ ਕਣਕ ਅਰ ਜੀਰੀ ਆ। ਮੈਂ ਆਲੂ ਦਾ ਕੰਮ ਕਰਦਾ ਤਾ ਸੀ, ਉਹ ਬੰਦ ਕਰਤਾ। ਮੇਰੇ ਕੰਪਨੀ ਵਾਲਿਆਂ ਨਾਲ ਐਗਰੀਮੈਂਟ ਹੁੰਦੇ ਤੇ, ਕੰਪਨੀ ਰੇਟ ਘੱਟ ਦਿੰਦੀ ਤੀ ਜੀ, ਘਾਟਾ ਪੈਣ ਲੱਗਿਆ, ਆਪਾਂ ਬੰਦ ਕਰਤਾ। ਹੁਣ ਇਹਨਾਂ ਨੂੰ ਵੀ ਕਿਤੇ ਇਹੋ ਜਿਹਾ ਕੰਮ ਨਹੀਂ ਵਿਚਾਰਿਆਂ ਨੂੰ ਮਿਲਦਾ ਜੀ ਵੀ ਜਿੱਥੇ ਜਾ ਕੇ ਇਹ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰ ਲੈਣ, ਆਪਣੇ ਬੱਚਿਆਂ ਖਾਤਰ ਚਾਰ ਪੈਸੇ ਜੋੜ ਕੇ ਧੀ ਭੈਣ ਚੰਗੇ ਘਰ ਵਿਆਹ ਲੈਣ। ਹੁਣ ਉਹ ਚੀਜ਼ਾਂ ਖਤਮ ਹੋ ਗਈਆਂ, ਦਿਹਾੜੀ ਨਹੀਂ ਕਿਤੇ ਮਿਲਦੀ ਜੀ।
ਪਹਿਲਾਂ ਤਾਂ ਸਾਰੇ ਪਿੰਡ ਦੇ ਵਿੱਚੋਂ ਜੇ ਕੋਈ ਮੂਹਰੇ ਹੋਵੇ ਤਾਂ ਇਹ ਪਿੰਡ ਦਾ ਵਿਕਾਸ ਹੋਊਗਾ। ਠੀਕ ਹੈ, ਸਾਡੇ ਕਰਦੇ ਨੇ ਰਲਵੀਆਂ ਗੱਲਾਂ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਬੋਲੀ ਦੇ ਉਰੇ ਕਿੰਨੇ ਪੈਸੇ ਹੁੰਦੇ ਨੇ, ਠੀਕ ਨਹੀਂ, ਉਹਨਾਂ ਦਾ ਨਹੀਂ ਪਤਾ ਲੱਗਦਾ ਕਿੱਥੇ ਲੱਗ ਰਹੇ ਨੇ, ਕੀ ਹੋ ਰਿਹਾ, ਠੀਕ ਨਹੀਂ।
ਹੂੰ।
ਹੁਣ ਆਹ ਦੇਖ ਲਓ ਸਟੈਟੀ ਕਿੰਨੇ ਪਿੰਡਾਂ ਦੀ ਤੀ, ਇਹ ਜ਼ਿਮੀਂਦਾਰ ਫੇਲ ਹੁੰਦਾ ਜਾ ਰਿਹਾ, ਠੀਕ
ਬੰਦ ਪਈ ਆ।
ਬੰਦ ਪਈ ਹੈ ਜੀ।
ਨਹੀਂ।
ਇੱਕ ਵਾਰ ਉਹ ਸੁਸਾਇਟੀ ਤੇ ਦਿਖਾ ਦਿਓ ਤਸਵੀਰਾਂ ਤੁਸੀਂ।
ਹੈ ਜੀ, ਇਹਦੇ ਇੱਥੋਂ ਜ਼ਿਮੀਂਦਾਰ ਚੱਲਣਾ, ਸਰਕਾਰ ਇਹਨਾਂ 'ਤੇ ਗੌਰ ਨਹੀਂ ਕਰ ਰਹੀ।
ਜੀ ਬਿਲਕੁਲ।
ਉਹੀ ਨਾਲੀਆਂ 'ਤੇ ਬੈਠੀ ਆ ਸਰਕਾਰ। ਪਿੰਡ 'ਚ ਜਾ ਕੇ ਦੇਖ ਲਓ ਕੀ ਹਾਲ ਆ।
ਜੀ।
ਹੈਂ ਜੀ, ਜਿੰਨਾ ਕੁ ਪੈਸਾ ਆ ਰਿਹਾ ਸਰਕਾਰ ਵੀ ਦੇ ਰਹੀ ਆ। ਮੈਂ ਤਾਂ ਇਹੀ ਕਹਿਣਾ, ਨੌਜਵਾਨ ਨੇ ਸਾਡੇ ਦੇਖ ਲਓ ਚਿਣਵੇਂ ਮਿਣਵੇਂ ਨੇ ਜ਼ਿਮੀਂਦਾਰ।
ਤੁਹਾਡੇ ਚਲੋ ਤੁਸੀਂ ਏਕੇ ਦੀ ਗੱਲ ਕੀਤੀ ਹੈ, ਸਾਰੇ ਨੌਜਵਾਨ ਇੱਕੋ ਤੁਸੀਂ
ਹਾਂ ਵੀਰੇ, ਨੌਜਵਾਨ ਇਹਨੂੰ ਉਰੇ 5-10 ਹੋਣੇ ਜ਼ਿਮੀਂਦਾਰਾਂ ਦੇ, ਤਾਂ ਸਾਰੇ ਤਾਂ ਬਾਹਰ ਲੰਘ ਗਏ ਪਿੰਡ 'ਚ ਨੌਜਵਾਨ।
5-10 ਜਣੇ ਨਹੀਂ ਜਿਹੜੇ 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 ਹਾਂਜੀ ਬਾਹਰ ਨੂੰ ਚਲੇ ਜਾਂਦੇ ਨੇ।
ਕੋਈ ਪਿੰਡਾਂ 'ਚ ਰਹਿ ਕੇ ਰਾਜੀ ਨਹੀਂ ਹੈਗਾ।
ਹਾਂ, ਬਾਹਰ ਜਾਈ ਜਾਂਦਾ ਅਗਲਾ।
ਤੁਸੀਂ ਜੇ ਤੁਸੀਂ ਮਤਲਬ ਆਪਣਾ ਮੇਰਾ ਇਹੀ ਮੰਨਣਾ ਵੀ ਜੇ ਨੌਜਵਾਨ ਜਿੰਨੇ ਕੁ ਵੀ ਹੈਗੇ ਹੋ ਜਾਂ ਬਾਹਰਲੇ ਮਿਲਾ ਕੇ ਜੇ ਤੁਸੀਂ ਇੱਕ ਹੋ ਜਾਓਗੇ ਤਾਂ ਪਿੰਡ ਵਧੀਆ ਬਣ ਜੂਗਾ ਹਨਾ।
ਹਾਂ ਜੀ, ਹਾਂ ਜੀ।
ਅਗਲੀ ਵਾਰ ਇਹੀ ਚਾਹੁੰਦੇ ਆ ਵੀ ਚਲੋ
ਹੁਣ ਸਾਡਾ ਇਹ ਮੁੰਡਾ ਪ੍ਰਧਾਨ ਆ ਮਾੜੀ ਦਾ, ਇਹਨੇ ਦੇਖੋ ਘੋਲਾਂ ਕਰਾਈਆਂ ਪਿੱਛੇ, ਵਧੀਆ ਕਰਿਆ, ਇੱਥੇ ਇਕੱਠ ਕਰਿਆ ਪਿੰਡ ਦੇ ਵਿੱਚ, ਅਗਲੇ ਸਹਾਇਤਾ ਕਰ ਰਹੇ, ਵਧੀਆ ਕੰਮ ਕਰਿਆ।
ਜੀ ਜੀ ਬਿਲਕੁਲ ਬਿਲਕੁਲ
ਹਾਂ ਜੀ, ਜੇ ਇੱਕ ਵਧੀਆ ਹੋਊਗਾ ਤਾਂ ਸਾਰੇ ਵਧੀਆ ਹੋ ਜਾਣਗੇ ਜੀ, ਆਪੇ ਨਸ਼ਿਆਂ ਤੋਂ ਦੂਰ ਹੋਊਗਾ ਬੰਦਾ।
ਜੀ ਬਿਲਕੁਲ।
ਨੌਜਵਾਨਾਂ ਨੂੰ ਤਾਂ ਅੱਗੇ ਆਉਣ ਨਹੀਂ ਨਾ ਦਿੰਦੇ ਜੀ, ਅੱਗੇ ਆਉਣ ਨਹੀਂ ਦਿੰਦੇ ਨੌਜਵਾਨਾਂ ਨੂੰ।
ਠੀਕ ਨਹੀਂ? ਹੁਣ ਜਗ੍ਹਾ ਸਾਡੇ ਪਿੰਡ
ਜਿਹੜੀ ਰਾਜਨੀਤੀ ਆ ਨਾ, ਇਹ ਬਹੁਤ ਮਾੜੀ ਚੀਜ਼ ਆ। ਇਹਨਾਂ ਕਰਕੇ ਨੌਜਵਾਨ ਆਪਸ ਦੇ ਵਿੱਚੋਂ ਟੁੱਟੇ ਹੋਏ ਨੇ ਅਸਲ ਦੇ ਵਿੱਚ।
ਹੁਣ ਸਾਡੇ ਪਿੰਡ ਜਗ੍ਹਾ ਬਥੇਰੀ ਪਈ ਆ, ਸ਼ਾਮਲਾਟ ਜ਼ਮੀਨ ਬਥੇਰੀ ਪਈ ਆ, ਕੁਛ ਮਰਜ਼ੀ ਆ।
ਇਹ ਚੱਕਰ ਆ ਜੀ। ਹੂੰ ਹੂੰ ਹੂੰ
ਫੋਕਲ ਪੁਆਇੰਟ 'ਚ ਪਿੰਡ ਕੱਟਿਆ ਵਾ, ਠੀਕ ਹੈ ਜੀ।
ਹੂੰ
ਇੱਥੇ ਦਫ਼ਤਰ ਵੀ ਬਣਿਆ ਵਾ ਖੇਤੀਬਾੜੀ ਵਾਲਿਆਂ ਦਾ, ਕੋਈ ਆਇਆ ਤਾਂ ਹੈ ਨਹੀਂ ਚਾਚੇ ਅੱਜ ਤੱਕ।
ਹੂੰ ਬਿਲਕੁਲ।
ਠੀਕ, ਸਰਕਾਰ ਕਰ ਰਹੀ ਹੈ ਗੱਲਾਂ ਵੀ ਜ਼ਿਮੀਂਦਾਰ ਨੂੰ ਬਚਾਓ, ਜ਼ਿਮੀਂਦਾਰ ਕਿ ਤਾਂ ਹੀ ਬਚੂ ਨਾ ਜੇ ਕੋਈ ਸਰਕਾਰ ਆਊਗਾ ਖੇਤੀਬਾੜੀ ਜਾਂ ਕੋਈ ਹੋਰ ਆਊਗਾ।
ਜੀ ਕੋਈ ਬਿਲਕੁਲ।
ਪਹਿਲਾਂ ਡਾਈ ਰਹੇ ਜਦ ਕਣਕ ਬੀਜ ਲਈ, ਜਦ ਮਿਲਿਆ ਇੱਥੇ, ਫਿਰ ਹੀ ਗਿਆ ਅਗਲਾ ਭੜਕਦਾ।
ਬਿਲਕੁਲ।
ਜਿਹੜਾ ਸਹੀ ਪੈਸੇ ਭਰ ਰਿਹਾ ਉਹਨੂੰ ਤਾਂ ਚੀਜ਼ ਮਿਲੇ।
ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਨਾਲ ਹਾਕਮ ਸਿੰਘ ਅਹਿਮਦਗੜੀਆ।